ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਕਈ ਭੈਣ ਭਰਾ ਜਿਹੜੇ ਨਾ ਉਹ ਪੁੱਛਦੇ ਨੇ ਕਿ ਵੀਰ ਜੀ ਨਾਗਾ ਕਿਉਂ ਪਾ ਛੱਡਦੇ ਹੋ? ਠੀਕ ਹੈ, ਇੱਕ ਤੇ ਠੰਡ ਬੜੀ ਹੈ।
ਠੰਡ ਬਹੁਤ ਹੈ।
ਨਹੀਂ ਠੰਡ ਤੇ ਚਲੋ ਉਹ ਤੇ ਹਰ ਪਾਸੇ ਹੈਗੀ ਹੈ, ਪਰ ਗੱਲ ਇਹ ਕਿ ਵੀਰੇ ਕੱਲ ਬਿਜਲੀ ਨੇ ਬੜਾ ਜ਼ਲੀਲ ਕੀਤਾ।
ਬਿਜਲੀ ਨੇ ਜ਼ਲੀਲ ਕੀਤਾ ਹੋਇਆ।
ਅੱਜ ਵੀ ਬਿਜਲੀ ਸਮਝ ਲਓ ਸ਼ਾਮ ਦੀ ਗਈ ਹੈ ਤੇ ਹੁਣ ਕਿਤੇ ਆਈ ਹੈ। ਤੇ ਮੈਂ ਇਕਰਾ ਨੂੰ ਕਿਹਾ, ਮੈਂ ਕਿਹਾ ਚੱਲ ਦਵਾ ਦਵ ਝੂਟੀ ਲਾ ਲਈਏ, ਮੈਂ ਕਿਹਾ ਠੀਕ ਹੈ।
6:45 ਵਜੇ। ਹਾਂ, ਤੇ ਕੋਈ ਪਤਾ ਨਹੀਂ ਵਿੱਚ ਬਣਾਉਂਦੇ ਬਣਾਉਂਦੇ ਤੁਰ ਜੇ, ਜੇ ਤੇ ਐਂਡ ਹੋ ਗਿਆ ਵੀਡੀਓ ਦਾ ਤੇ ਠੀਕ ਹੈ, ਤੇ ਜੇ ਨਾ ਹੋਇਆ ਤੇ ਸਮਝ ਜਾਈਓ ਕਿ ਵਿੱਚੇ ਤੁਰ ਗਈ।
ਵਿੱਚੋਂ ਹੀ ਬਿਜਲੀ ਚਲੇ ਗਈ ਹੈ, ਕਿਉਂ ਬਿਜਲੀ ਹੁਣ ਪਤਾ ਨਹੀਂ ਕੀ ਗੱਲ। ਅੱਛਾ ਵੈਸੇ ਇਹ ਗੱਲ ਹੈ ਕਿ ਬਿਜਲੀ ਗਰਮੀਆਂ ਨੂੰ ਤੰਗ ਕਰਨੀ ਚਾਹੀਦੀ ਹੈ ਕਿ ਚਲੋ ਲੋਕਾਂ ਦੇ ਏਸੀ ਉਸੀ ਚੱਲਣੇ ਨੇ, ਲੋਡ ਜ਼ਿਆਦਾ ਹੁੰਦਾ, ਵੀ ਸਰਦੀਆਂ ਨੂੰ ਕਾਹਦਾ ਲੋਡ ਹੈ?
ਹਾਂ, ਮੈਨੂੰ ਲੱਗਦਾ ਲੋਕਾਂ ਨੇ ਹੀਟਰਾਂ ਦਾ ਲੋਡ ਬਹੁਤਾ ਕਰ।
ਆਹ ਹੀਟਰਾਂ ਲੋਡ, ਬਿਜਲੀ ਦਾ ਕੁੰਡਾ ਕਢਾਉਣਾ ਉਹਨਾਂ ਨੇ ਹੀਟਰਾਂ ਦਾ ਲੋਡ ਕੱਢ ਕੇ।
ਵੈਸੇ ਆ ਕਿ ਹੀਟਰ ਘੱਟ ਹੀ ਚਲਾਉਂਦੇ ਨੇ, ਕੋਈ ਹੈ ਲੋਕੀ ਚਲਾਉਂਦੇ ਨੇ, ਮੋਸਟਲੀ ਬਹੁਤੇ ਲੋਕੀ ਰਜ਼ਾਈਆਂ 'ਚ ਵੜ ਕੇ ਬਹਿ ਗਏ।
ਹਾਂ, 10 ਮਿੰਟ ਰਜ਼ਾਈ 'ਚ ਵੜ ਕੇ। ਅੱਛਾ ਇਹ ਵੇ ਹੁਣ ਕੰਬਲਾਂ ਕੁੰਬਲਾਂ 'ਚ ਠੰਡ ਨਹੀਂ ਲੱਥਦੀ, ਹੁਣ ਰਜ਼ਾਈ ਦੇ ਵਿੱਚ ਹੀ ਠੰਡ ਲੱਥਦੀ ਹੈ।
ਇਹ ਨਾ ਤੁਸੀਂ ਕਹੋ। ਰਜ਼ਾਈ ਦੇ ਵਿੱਚ ਵੀ ਤੁਸੀਂ ਕੁੰਗੜ ਕੇ ਪੈਰ ਹੋਵੋ ਤੇ ਠੀਕ ਹੈ, ਜਿੱਥੇ ਮਾੜਾ ਜਿਹਾ ਪੈਰ ਅੱਗੇ ਕਰਦੇ ਇੰਝ ਲੱਗਦਾ ਜਿਵੇਂ ਰਜ਼ਾਈ ਗਿੱਲੀ ਹੈ।
ਬਿਮਾਰ ਮੁਰਗੀ ਬਣ ਕੇ ਹੈ।
ਅੱਗੇ ਅੱਗੇ ਪੈਰ ਕਰੋ, ਉੱਥੇ ਹੀ ਠੰਡਾ ਲੱਗਦਾ, ਬੰਦਾ ਉਂਝ ਹੀ ਦਿਲ ਕਰਦਾ ਕੁੰਗੜ ਕੇ ਪਿਆ ਰਵੇ।
ਹਾਏ ਹਾਏ ਹਾਏ। ਤੇ ਚਲੋ ਜੀ, ਅੱਜ ਆਪਣੇ ਕੋਲ ਤਾਰੀ ਬਾਬੇ ਦੀ ਇੱਕ ਵੀਡੀਓ ਆ ਗਈ ਹੈ। ਆਪਾਂ ਇੱਕ ਪਹਿਲੇ ਵੀ ਤਕਰੀਬਨ ਸਾਲ ਪਹਿਲੇ ਆਪਾਂ ਵੇਖਿਆ ਸੀ ਮਾਨ ਜਿਹੜਾ ਬਠਿੰਡੇ ਵਾਲਾ ਹੈ, ਠੀਕ ਹੈ ਜੀ, ਉਹਨਾਂ ਨੇ ਤਾਰੀ ਬਾਬੇ ਨਾਲ ਵੀਡੀਓ ਬਣਾਈਆਂ ਸੀ, ਆਪਾਂ ਵੇਖਿਆ ਵੀ ਸੀਗੀਆਂ।
ਹਾਂਜੀ
ਤੇ ਸਾਲ ਬਾਅਦ ਮੇਰਾ ਖਿਆਲ ਦੁਬਾਰਾ ਉਹਨਾਂ ਨੇ ਵੀਡੀਓ ਬਣਾਈ ਹੈ।
ਹਾਂਜੀ ਹਾਂਜੀ।
ਤੇ ਲੋ ਜੀ, ਹਾਂ ਠੀਕ ਹੈ, ਕਿਉਂਕਿ ਬਾਅਦ ਤੁਹਾਨੂੰ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਜੀ ਹੁਣ BJP ਦੇ ਵਿੱਚ ਚਲੇ ਗਏ ਨੇ।
ਕੋਈ ਗੱਲਾਂ ਬਾਤਾਂ ਤਾਜ਼ੀਆਂ ਕਰਨ ਲੱਗੇ ਨੇ। ਹਾਂ, ਗੌਰਮੈਂਟ।
ਔਰ ਪਿਛਲੇ ਦਿਨੋਂ ਯਾਰ ਆਪਣੇ ਇਹ ਵੇਖਿਆ, ਅਸੀਂ ਖੁਦ ਤਾਰੀ ਬਾਬਾ ਨਾਲ ਅਫਸੋਸ ਕਰਨਾ ਸੀਗਾ ਕਿ ਪਿਛਲੇ ਦਿਨੋਂ ਤਾਰੀ ਬਾਬਾ ਜੀ ਨੇ ਨਾ, ਠੀਕ ਹੈ, ਉਹਨਾਂ ਦੇ ਅਟੈਕ ਵੀ ਹੋਇਆ ਸੀਗਾ, ਠੀਕ ਹੈ।
ਓਹੋ,
ਉਹਨਾਂ ਦੀ ਉਹ ਨਵੀਂ ਗੱਡੀ ਜਿਹੜੀ ਉਹਨਾਂ ਨੇ ਲਈ ਹੈ, ਉਹਨਾਂ ਨੇ ਉਹ ਵੀ ਭੰਨ ਭੁੰਨ ਦਿੱਤੀ ਹੈ, ਠੀਕ ਹੈ।
ਇਹ ਗਲਤ ਚੀਜ਼ ਹੈ।
ਪਰ ਗੱਲ ਇਹ ਵੀ ਕਿ ਸਿਆਸਤ 'ਚ ਮੁਸ਼ਕਲਾਂ ਤੇ ਹੈਗੀਆਂ ਨੇ, ਠੀਕ ਹੈ।
ਬਿਲਕੁਲ।
ਹੁਣ ਵੱਲਾ ਆਲਮ ਇਹਦੇ ਪਿੱਛੇ ਕਹਾਣੀ ਕੀ ਹੈ, ਠੀਕ ਹੈ।
ਹਾਂਜੀ, ਕਿਉਂਕਿ ਅਸੀਂ ਦੂਰ ਬੈਠੇ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਕੋਈ ਨਹੀਂ।
ਤੇ ਚਲੋ ਪਹਿਲੇ ਆਪਾਂ ਕਿੰਨੀ ਕੁ ਦੂਰ ਬੈਠੀ ਹੈ?
ਵਾਹਵਾ ਹੀ ਦੂਰ ਬੈਠੇ।
ਇੱਥੋਂ 30-40 ਕਿਲੋਮੀਟਰ ਜਾਈਏ ਤਾਂ ਪਰ ਰਾਜਸਥਾਨ ਸ਼ੁਰੂ ਹੋ ਜਾਂਦਾ, ਤੇ ਰਾਜਸਥਾਨ ਵੈਸੇ ਹੀ ਤਾਰੀ ਬਾਬਾ ਦਾ ਗੜ੍ਹ ਹੈ।
ਅੱਛਾ ਜੀ, ਰਾਜਸਥਾਨ ਜਾ ਸਕਦੇ ਅਸੀਂ?
ਹੈਂ ਲੈ, ਰਾਜਸਥਾਨ ਤੇਰੀ ਫੁੱਫੀ ਵਿਆਹੀ ਹੈ, ਕੰਜਰ ਦੀ ਮਾਰਨਾ ਅਸੀਂ ਉਹ ਰਾਜਸਥਾਨ ਦੇ ਇੰਡੀਆ ਦਾ ਹਿੱਸਾ ਹੀ ਹੈ।
ਅੱਛਾ, ਸਹੀ ਹੈ। ਮੈਂ ਕਿਹਾ ਵੀ ਤੇ ਸਾਡੇ ਇੱਥੇ ਕੌਣ ਆ ਜਿੱਥੇ ਅਸੀਂ ਜਾਈਦਾ ਵਾ?
ਕਹਿੰਦੀ ਰਾਜਸਥਾਨ ਤੇ ਜਾ ਕਿੱਥੇ?
ਸਾਡੇ ਇੱਥੇ ਵੀ ਤੇ ਹੈ ਨਾ ਰਾਜਸਥਾਨ।
ਇੱਥੇ ਕਿਹੜਾ ਰਾਜਸਥਾਨ ਆ ਗਿਆ? ਇਹ ਚੋਲਿਸਤਾਨ ਹੈ,
ਕੀ ਹੈ ਇੱਧਰ? ਹਾਂ ਹਾਂ ਹਾਂ, ਸਹਿਰਾ ਇੱਧਰ ਵੀ ਤੇ ਹੈ ਨਾ।
ਉਹ ਤੇ ਡੈਜ਼ਰਟ ਹੈ।
ਡੈਜ਼ਰਟ, ਹਾਂ।
ਹਾਂ, ਤੇ ਪਰਲੇ ਬੰਨੇ ਰਾਜਸਥਾਨ ਹੈ।
ਅੱਛਾ, ਉਧਰ ਰਾਜਸਥਾਨ, ਇੱਧਰ ਚੋਲਸਤਾਨ।
ਚਲੋ ਜੀ, ਪਹਿਲੇ ਦੇਖਦੇ ਹਾਂ ਆਪਾਂ ਵੀਡੀਓ। ਲਓ ਜੀ,
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ, ਮੇਰੇ ਨਾਲ ਨੇ ਤਾਰੀ ਬਾਬਾ ਜੀ। ਅਸੀਂ ਕਾਫੀ ਲੰਮੇ ਸਮੇਂ ਤੋਂ ਬਾਅਦ ਵੀਡੀਓ ਬਣਾਉਣ ਲੱਗੇ, ਤਕਰੀਬਨ ਸਾਲ ਹੀ ਹੋ ਗਿਆ। ਉਹ ਬਹੁਤ ਬਾਈਆਂ ਦੀ ਡਿਮਾਂਡ ਸੀ, ਬਾਈ ਤੁਸੀਂ ਤਾਰੀ ਨਾਲ ਕਦੇ ਵੀਡੀਓ ਨਹੀਂ ਪਾਈ ਹੁਣ।
ਤੇ ਅੱਜ ਮਿਲਿਆ ਬਾਬੇ ਨੂੰ ਤੇ ਬਾਬੇ ਨੂੰ ਮਿਲ ਕੇ ਪਤਾ ਲੱਗਿਆ ਤੁਸੀਂ ਪਿਛਲੇ ਦਿਨੀ ਫੋਟੋ ਵੀ ਵਾਇਰਲ ਹੋਈ ਸੀ, ਬਾਬਾ ਜੀ ਹੋਣੀ ਬੀਜੇਪੀ 'ਚ ਸ਼ਾਮਲ ਹੋ ਗਏ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਹੋਰ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਉੱਚੀ ਨੇੜੇ ਕਰ।
ਅੱਛਾ, ਬੀਜੇਪੀ 'ਚ ਸ਼ਾਮਲ ਹੋ ਗਏ।
ਬਾਬੂ ਕਹਿੰਦਾ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਖੰਭ ਬਚਾਉਣੇ ਹੁੰਦੇ ਆ ਜਦੋਂ ਬੰਦਾ ਬਹੁਤ ਮਾਰਦਾ ਆਸੇ ਪਾਸੇ, ਪਰ ਧਨ ਪੱਤਣ ਕਿਤੇ ਨਹੀਂ ਜਿਉਂਦਾ,
ਹਾਂ ਹਾਂ ਹਾਂ।
ਹਾਂ, ਸਹੀ ਗੱਲ ਹੈ।
ਪਰ ਮਾੜਾ ਬੰਦਾ ਤਾਂ ਮਾਸ ਬਚਾਉਂਦਾ ਭਰਾਵਾ।
ਅੱਛਾ, ਮਾਸ ਬਚਾਉਣ ਦੇ ਮਾਰੇ ਹੋ ਗਏ।
ਬਸ ਮਾਸ ਬਚਦਾ ਨਹੀਂ ਦਿੰਦਾ ਕਿਸੇ ਪਾਸੇ ਨਾ, ਬਹੁਤ ਬੁਰਾ ਹਾਲ ਹੈ।
ਬਚਦਾ ਨਹੀਂ ਦਿੰਦਾ।
ਕਿਉਂਕਿ ਹੁਣ ਸੱਚੇ ਦੇ ਕੁੱਟ ਪੈਂਦੀ ਆ, ਝੂਠਾ ਰਾਜ ਕਰਦਾ ਹੁਣ
ਹੂੰ,
ਹਾਂ, ਇਹ ਗੱਲ ਸਹੀ ਹੈ।
ਅੱਜ ਸਮਾਂ ਆ ਗਿਆ, ਸਮਾਂ ਆ ਗਿਆ, ਪਰ ਕਿਤੇ ਚੰਗਾ ਵੀ ਆਊਗਾ।
ਬਿਲਕੁਲ, ਕਲਯੁਗ ਹੈ, ਕਲਯੁਗ ਹੈ। ਹੂੰ, ਆਓ ਲੈ ਬਾਬਾ ਜੀ, ਫਿਰ ਉਹੀ ਆਪਣੀਆਂ ਪੁਰਾਣੀਆਂ ਗੱਲਾਂ ਸੁਣਾਓ ਕਿਰਾ, ਤੇ ਦਰਸ਼ਕ ਬੜੇ ਤਾਵਲੇ ਆ। ਆਪਾਂ ਪਿਛਲੇ ਸਾਲ ਵੀਡੀਓ ਅਪਲੋਡ ਕਰੀਆਂ ਸੀ ਰੈਗੂਲਰ, ਬੜਾ ਪਿਆਰ ਸਤਿਕਾਰ ਦਿੱਤਾ।
ਉਹ ਸਭ ਤੋਂ ਪਹਿਲਾਂ ਤਾਂ ਨਾ ਮੈਂ ਕਹਿੰਦਾ ਉਹਨਾਂ ਜਿਹੜੀ ਆਪਣੀ ਨੌਜਵਾਨੀ ਆ ਮਾਨ, ਵੀ ਉਹ ਕਹਿੰਦੇ ਵੀ ਪੜ੍ਹਨਾ ਕਿਉਂ ਜ਼ਰੂਰੀ ਹੈ?
ਹਾਂਜੀ,
ਮੈਂ ਕਿਹਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਉਹ ਕਹਿੰਦੇ ਨਾ ਬੈਂਕ ਲੁੱਟਣ ਲੁਟੇਰੇ ਚਲੇ ਗਏ ਬੈਂਕ 'ਚ।
ਹੂੰ
ਜਦੋਂ ਲੁਟੇਰਿਆਂ ਨੇ ਜਾ ਕੇ ਕਿਹਾ ਵੀ ਸਾਰੇ ਜਣੇ ਹੱਥ ਤਾਂਹ ਕਰ ਲਓ, ਐਵੇਂ ਨਾ ਕਹਿੰਦਾ ਸਰਕਾਰੀ ਖਜ਼ਾਨੇ ਦੀ ਖਾਤਰ ਜਾਨ ਗਵਾ ਬੈਠੇ ਕੋਈ,
ਹੂੰ
ਹੂੰ,
ਠੀਕ ਹੈ।
ਹਾਂ
ਦੇਖੋ ਉਹ ਵੀ ਉਹਨਾਂ ਦੇ ਇੱਕ ਤਜਰਬਾ ਬੋਲਦਾ ਸੀ ਵੀ ਸਾਰੇ ਟਿਕ ਗਏ, ਸਾਰਿਆਂ ਨੇ ਹੱਥਾਂ ਚੱਕ ਲਏ।
ਹਾਂ ਹੂੰ
ਇੱਕ ਬੜੀ ਸੋਹਣੀ ਜਨਾਨੀ, ਉਹਨੂੰ ਐ ਵੀ ਮੈਨੂੰ ਕੋਈ ਛੇੜੂ, ਉਹ ਡਰ ਗਈ, ਘਬਰਾ ਗਈ।
ਹੂੰ ਹੂੰ
ਤੇ ਉਹ ਕਹਿੰਦਾ ਭਾਈ ਆਰਾਮ ਨਾਲ ਚੁੱਪ ਕਰਕੇ ਲੁਕੀ ਰਹਿ, ਤੈਨੂੰ ਕੋਈ ਨਹੀਂ ਛੇੜਦਾ,
ਹੂੰ ਹੂੰ। ਅੱਛਾ, ਉਹਦੇ ਵੀ
ਕਿਉਂਕਿ ਜਿਹੜੇ ਕੰਮ ਦੀ ਸਾਡੀ ਤਿਆਰੀ ਆ ਉਸੇ ਤੇ ਫੋਕਸ ਆ ਸਾਡਾ। ਕਹਿੰਦਾ ਅਸੀਂ ਹੋਰ ਕੁਝ ਨਹੀਂ ਕਰਨਾ, ਕਿਸੇ ਨੂੰ ਕੁਝ ਨਹੀਂ ਕਹਿੰਦੇ, ਬੇਫਿਕਰ ਰਹੋ।
ਹਾਂ
ਸਹੀ ਗੱਲ ਹੈ।
ਉਹ ਕਹਿੰਦਾ ਉਹ ਵੀ ਹੁਣ ਪੁਰਾਣਾ ਬੰਦਾ ਸੀ ਹਨਾ।
ਹਾਂ
ਜਦੋਂ ਹੁਣ ਕਹਿੰਦਾ ਲੁੱਟ ਲਿਆ ਉਹਨਾਂ ਨੇ ਸਾਰਾ ਖਜ਼ਾਨਾ, ਲੁੱਟ ਲੱਟ ਕੇ ਤੇ ਨਿਕਲ ਗਏ ਜਦੋਂ, ਤੇ ਜਦੋਂ ਘਰੇ ਗਏ, ਜਿਹੜਾ ਇੱਕ ਨਵਾਂ ਡਾਕੂ ਰਲਿਆ ਸੀ ਨਾਲ, ਉਹ ਕਹਿੰਦਾ ਜਨਾਬ ਪੈਸੇ ਗਿਣੋ।
ਹਾਂ ਹਾਂ ਹਾਂ
ਉਹ ਕਹਿੰਦਾ ਦਫਾ ਕਰ, ਇੰਨੇ ਪੈਸੇ ਗਿਣਨ ਨੂੰ ਟਾਈਮ ਬਹੁਤ ਲੱਗਦਾ ਹੁੰਦਾ, ਆਰਾਮ ਨਾਲ ਸੌਂ ਜਾਓ, ਸ਼ਾਮ ਨੂੰ ਖਬਰਾਂ 'ਚ ਦੱਸ ਦੇਣਗੇ,
ਹਾਂ ਹਾਂ, ਠੀਕ ਹੈ।
ਕਿ ਕਿੰਨੇ ਨੇ?
ਆਪਾਂ ਕਾਹਤੋਂ ਗਿਣਨੇ ਆ, ਆਪੇ ਦੱਸ ਦੇਣਗੇ।
ਹਾਂ ਹਾਂ
ਹਾਂ।
ਚੱਲ ਕਹਿੰਦਾ ਖਬਰਾਂ ਆਈਆਂ ਸ਼ਾਮ ਨੂੰ ਤੇ ਪਤਾ ਲੱਗਿਆ ਤੇ ਕਰੋੜ ਦੀ ਚੋਰੀ ਹੋ ਗਈ।
ਹੂੰ ਹੂੰ ਹੂੰ
ਕਹਿੰਦਾ ਯਾਰ ਕਰੋੜ ਤਾਂ ਲੱਗਦਾ ਨਹੀਂ ਇਹ।
ਹੂੰ
ਜਿਉਂ ਲੱਗੇ ਗਿਣਨ ਰੁਪਈਆ 30 ਲੱਖ,
ਹੂੰ
ਹੂੰ।
ਜਿਉਂ ਲੱਗੇ ਗਿਣਨ ਰੁਪਈਆ 30 ਲੱਖ।
ਹੂੰ
ਕਹਿੰਦੇ ਇਹ ਤਾਂ ਪੜ੍ਹਨਾ ਬਹੁਤ ਜ਼ਰੂਰੀ ਹੈ, ਵੱਡਾ ਡਾਕੂ ਕਹਿੰਦਾ। ਉਹ ਕਹਿੰਦੇ ਕਿਉਂ? ਕਹਿੰਦਾ ਸਾਲਿਓ ਆਪਾਂ ਰਿਸਕ ਲਿਆ, ਕਿੰਨਾ ਕੁਛ ਕਰਿਆ, ਕਿੱਦੇ ਦੇ ਤਿਆਰੀ ਕਰੀ ਜਾਂਦੇ ਆ, ਰੁਪਈਆ ਲਿਆਏ 30 ਲੱਖ, ਨਾਲੇ ਬੈਂਕ ਲੁੱਟੀ।
ਹੂੰ ਹਾਂ ਹਾਂ ਹਾਂ
ਤੇ ਪੈ ਕਰੋੜ ਦੀ ਗਈ।
ਉਹਨਾਂ ਨੇ ਕੁਝ ਵੀ ਨਹੀਂ ਕਰਿਆ, ਮੈਨੇਜਰ ਨੇ ਕਹਿੰਦਾ 70 ਲੈ ਗਿਆ ਇੱਕ ਮਿੰਟ 'ਚ ਹੀ।
70 ਲੱਖ।
ਇਸ ਕਰਕੇ ਵੀ ਪੜ੍ਹੇ ਹੋਣਾ ਬੜਾ ਜ਼ਰੂਰੀ ਹੈ। ਕਹਿੰਦਾ ਉਹ ਸਹੀ ਲੁਟੇਰਾ ਤਾਂ ਉਹ ਆ
ਆਏ ਹਾਏ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ,
ਹਾਂ,
ਜਿਹੜਾ ਅੰਦਰ ਬੈਠਾ,
ਸਹੀ ਗੱਲ ਆ।
ਬਿਲਕੁਲ।
ਸਾਡੇ ਨਾਲੋਂ ਦੁੱਗਣੇ ਲੈ ਗਿਆ, ਨਾਲੇ ਸਾਫ ਦਾ ਸਾਫ
ਸਾਫ ਦਾ ਸਾਫ।
ਹਾਂ।
ਹੈ।
ਹਾਂ,
ਆਇਆ ਵੀ ਕਈ ਵਾਰੀ ਬੰਦੇ ਰਾਤ ਚੋਂ ਕਸ ਕੱਢ ਲੈਂਦੇ ਆ ਨਾ,
ਹਾਂ।
ਕੱਢ ਲੈਂਦੇ, ਕੱਢ ਲੈਂਦੇ ਆ।
ਕੱਢ ਲਿਆ ਨਾ। ਜਿਵੇਂ ਅਸੀਂ ਕਿਹੜਾ ਮੱਛੀ ਭਰ ਲਈ ਟਰੱਕਾਂ ਤੇ ਬਾਬਾ, ਤੇ ਮੱਛੀ ਉਹ ਮੁਸ਼ਕ ਬਹੁਤ ਮਾਰਦਾ, ਕੋਈ ਖੜਨ ਨਹੀਂ ਦਿੰਦਾ ਉਹਨੂੰ।
ਅੱਛਾ, ਹਾਂ ਹਾਂ, ਅੱਛਾ, ਢਾਬੇ ਤੇ।
ਇੱਕ ਹਾਂ ਮੱਛੀ ਹੋਵੇ ਵੱਡੀ ਫੇਰ ਵੀ ਇਹਦੇ ਝੀਂਗਾ ਜਾ, ਉਹ ਪੈਂਦੀ ਹੈ ਫੀਡ 'ਚ।
ਅੱਛਾ,
ਹੁਣ ਆਪਾਂ ਦੱਸ ਦਿਓ ਮੈਨੂੰ ਕਿੱਥੇ ਬਚਾਂਗੇ? ਜਿਹੜੇ ਕਹਿ ਦਿੰਦੇ ਜੀ ਅਸੀਂ ਤਾਂ ਜੀ ਸ਼ਾਕਾਹਾਰੀ ਆ, ਕਿਹੜੇ ਪਾਸਿਓਂ ਸ਼ਾਕਾਹਾਰੀ ਆ ਭਾਈ? ਪਸ਼ੂਆਂ ਨੂੰ ਫੀਡ ਨਹੀਂ ਪਾਉਂਦੇ ਆਪਾਂ?
ਇਹਦੇ ਚ ਪੈਂਦਾ।
ਉਹਦੇ ਚ ਮੱਛੀ ਪੈਂਦੀ ਹੈ।
ਜਿਹੜੇ ਮਾਲਾ ਜਿਮ ਵਾਲੇ ਪਾਊਡਰ ਪੂਡਰ ਕਹਿੰਦੇ, ਇਹਨਾਂ 'ਚ ਵੀ ਪੈਂਦਾ ਉਹ।
ਸਾਰੇ ਕਾਹੇ ਚ ਪੈਂਦਾ ਬਈ। ਕੋਈ ਚੀਜ਼ ਇਹੋ ਜਿਹੀ ਨਹੀਂ ਜਿਹਦੇ ਵਿੱਚ ਮਾਂਸ ਮੀਟ ਨਹੀਂ ਪੈਂਦਾ, ਮੱਛੀ ਨਹੀਂ ਪੈਂਦੀ, ਹਨਾ? ਪੈਂਦੀ ਪੈਂਦੀ ਆ।
ਉਹੀ ਅੰਬਾਨੀਆਂ ਦੇ ਬਾਈਕਾਟ ਵਾਲੀ ਗੱਲ ਆ।
ਬਸ।
ਕਾਲਾ ਕਾਲਾ ਕਿੱਥੇ ਕਿੱਥੇ ਕਰੋਗੇ?
ਕੋਈ ਨਹੀਂ ਹੋਣਾ, ਕੋਈ ਨਹੀਂ ਹੋਣਾ। ਉਹੀ ਗੱਲ ਆ, ਮੈਂ ਤਾਂ ਆਪ ਕਹਿੰਦਾ ਸੀ, ਇਹ ਕਹਿੰਦੇ ਵੀ ਆਪਾਂ ਐ ਨਹੀਂ ਕਰਨਾ, ਫਲਾਨਾ ਨਹੀਂ ਕਰਨਾ। ਮੈਂ ਕਿਹਾ ਉਹਨਾਂ ਨੇ 200 ਰੁਪਈਆ ਟਰਾਲੀ ਮਗਰ ਵਧਾਤਾ ਰੇਟ ਤੇ ਸਾਰੀਆਂ ਟਰਾਲੀਆਂ ਉੱਥੇ ਜਾ ਖੜੀਆਂ। ਤੇ ਉਹ ਜ਼ਮੀਨ ਮਗਰ 10 ਲੱਖ ਸਿੱਟਿਆ, ਉਹਨਾਂ ਨੇ ਸਾਰਿਆਂ ਨੂੰ ਦੇ ਦੇਣੀ।
ਸਭ ਨੇ ਦੇ ਦੇਣੀ, ਸਹੀ ਗੱਲ ਆ।
ਇੱਕ ਦੂਜੇ ਦੇ ਮੂਹਰ ਦੀ ਦੇਣ ਗਿਆ, ਰੋਡ ਨਿਕਲੇ ਆ, ਸਭ ਮਿਹਨਤਾਂ ਕਰਦੇ। ਅਗਲਾ ਕਹਿੰਦਾ ਵੇਖੀ ਕਿਤੇ ਮਹਾਰਾਜਾ ਜੀ ਐ ਨੂੰ ਆ ਜੇ ਨਾ ਅੱਧਾ ਕੁ ਕਿੱਲਾ ਆਪਣਾ ਵਾਹਣ ਆ ਜੂ ਵਿੱਚ, ਠੀਕ ਹੈ। ਉੱਤੋਂ ਕੋਈ ਨਹੀਂ ਕਹਿੰਦਾ ਸੀ। ਜਦੋਂ ਵੇਚਦੀ ਨਿਕਲਦਾ ਸੀ, ਅੰਦਰੋਂ ਖੋ ਜਾਂਦੇ, ਉਦੋਂ ਕਹਿੰਦਾ ਆਹ ਲੈ ਗਿਆ ਵੱਢ ਕੇ ਜ਼ਮੀਨ ਹੈਂ।
ਹਾਂ, ਦਿੰਦੇ ਵੀ 70 70 ਲੱਖ।
ਤੇ ਦੂਜੇ ਪਾਸੇ ਮਿਸਤਰੀ ਲਾ ਦਿੰਦੇ ਸੀ, ਕੋਠੀਆਂ ਇੱਕੋ ਜਿਹੀਆਂ ਦੋ, ਠੀਕ ਹੈ। ਇਸ ਕਰਕੇ ਭਾਈ ਚਾਹੁੰਦੇ ਸਾਰੇ ਹੀ ਆ ਵਿਕ ਜੇ, ਪਰ ਲੋਕ ਸ਼ਰਮ ਨੂੰ ਆ। ਕਈ ਬੰਦੇ ਐਂ ਰਗੜੇ ਗਏ ਲੋਕ ਲੱਜ ਦੀ ਵਜ੍ਹਾ ਨਾਲ, ਮੰਨਦਾ ਮੈਂ ਆਪਦੇ ਅੱਖੀਂ ਦੇਖਿਆ। ਉਹਨਾਂ ਨੂੰ ਐ ਸੀ ਵੀ ਲੋਕਾਂ 'ਚ ਨਾ ਗੱਲ ਫੈਲ ਜੇ। ਪੁਰਾਣੇ ਬੰਦੇ ਨੂੰ ਸੀਗਾ ਵੀ ਅਸੀਂ ਜ਼ਮੀਨ ਵੇਚਤੀ, ਠੀਕ ਹੈ, ਉਹ ਸ਼ਰਮ ਮੰਨਦੇ ਸੀ, ਪਰ ਉਹ ਅੰਦਰ ਖਾਤੇ ਸਾਰੀ ਲਟਾ ਦਿੰਦੇ ਸੀ।
ਬੇਇੱਜ਼ਤੀ ਮੰਨਦੇ। ਵਿਆਜ ਤੇ ਵਿਆਜ ਲੱਗੀ ਜਾਂਦਾ।
ਹਾਂ, ਵੀ
ਅੱਛਾ ਬਾਬਾ, ਮੱਛੀ ਭਰ ਲਿਓ ਫੇਰ ਉਹ ਸੁਣਾ।
ਮੱਛੀ ਭਰ ਕੇ ਅਸੀਂ ਭਰਾਵਾ ਤੇ ਜਦੋਂ ਲੇਟ ਹੋ ਗਏ ਕਿਤੇ ਰਾਹ 'ਚ ਗੱਡੀ ਖਰਾਬ ਹੋ ਗਈ, ਗੋਰਖਪੁਰ ਜਾਣਾ ਸੀ ਅਸੀਂ, ਉਹ ਤਾਂ ਸਾਡੀ ਮੱਛੀ ਨਾ ਲਵਾਉਣ।
ਅੱਛਾ।
ਉਹ 2 ਦਿਨ ਖੜੇ ਰਹੇ ਅਸੀਂ। ਅਸੀਂ ਲਾਇਆ ਫੋਨ ਟਰਾਂਸਪੋਰਟ ਵਾਲੇ ਨੂੰ, ਮੈਂ ਕਿਹਾ ਯਾਰ ਕਿਵੇਂ ਕਰੀਏ, ਬਿੰਦਰ ਹੁੰਦਾ ਸੀ ਸ਼ੂਕਾ ਸਾਡਾ MGR ਵਾਲਾ। ਉਹ ਕਹਿੰਦਾ, ਮੈਂ ਕਿਹਾ ਵੇਚਦੀ ਆ? ਉਹ ਕਹਿੰਦਾ ਵੇਚਦੀ ਆ। ਉਹਨੂੰ ਐ ਵੀ ਇਹ ਕਿਹੜਾ ਵਿਕਣੀ ਆ। ਹੁਣ ਸਾਨੂੰ ਪਤਾ ਯਾਰ ਵੀ ਇੱਥੇ ਫੈਕਟਰੀਆਂ ਹੋਰ ਵੀ ਹੈਗੀਆਂ, ਅਸੀਂ ਦੂਜੀ ਫੈਕਟਰੀ 'ਚ ਵੱਜੇ ਫੀਡ ਵਾਲੀ 'ਚ। ਮੈਂ ਕਿਹਾ ਵੀ ਮੱਛੀ ਲੈਣੀ ਹੈ? ਕਹਿੰਦਾ ਕਿੰਨੇ ਦੀ? ਮੈਂ ਭਾੜੇ ਜੋਗਾ ਦੱਸਤਾ, ਮੈਂ ਕਿਹਾ ਵੀ ਇੰਨੇ ਦੀ ਦੇ ਦਿਓ, 10,000 ਵੱਧ ਕੇ ਦੱਸਤਾ। ਉਹ ਕਹਿੰਦਾ ਲੈ ਲਓ। ਮੈਂ ਕਿਹਾ ਇਹਦਾ ਉਹਦਾ ਭਾੜਾ ਕੱਢਣਾ, ਸਾਨੂੰ ਤਾਂ ਹੋਰ ਕੋਈ ਨਹੀਂ। ਅਸੀਂ ਉਹਨਾਂ ਦੇ ਜਾ ਕੇ ਲਾਏ ਡਾਲੇ ਬੈਕ ਕਰਕੇ, ਉਹਨਾਂ ਨੇ ਮਿੰਟਾਂ 'ਚ ਲਾ ਲਈ।
ਅੱਛਾ।
ਅਸੀਂ ਫੜੇ ਰੁਪਈਏ, ਚੱਕਤੀ ਗੱਡੀ। ਦੂਜੇ ਦਿਨ ਉਹਨਾਂ ਵਪਾਰੀ ਫੋਨ ਲਾਈ ਜਾਵੇ, ਕਹਿੰਦਾ ਗਾੜੀ ਖਾਲੀ ਕਰੇਂਗੇ, ਉਨਕੋ ਬੋਲੋ ਲਗਾਓ ਗਾੜੀ ਬੈਕ ਕਰਕੇ। ਉਹ ਕਹਿੰਦਾ ਲਾਓ। ਮੈਂ ਕਿਹਾ ਇਹ ਤਾਂ ਸਿੱਟਿਆ ਹੀ। ਕਹਿੰਦਾ ਕਿੱਥੇ? ਮੈਂ ਕਿਹਾ ਰੋਡ ਤੇ ਸਿੱਟੀ, ਹੁਣ ਅਸੀਂ ਕਿਹੜਾ ਮਿਣ ਕੇ ਸਿੱਟੀ ਹੈ ਵੀ ਕਿੱਥੇ ਪਈ ਹੈ। ਜਿੱਧਰ ਨੂੰ ਵੱਧ ਮੁਸ਼ਕ ਆਉਂਦਾ ਉਧਰ ਨੂੰ ਜਾ ਵੜੋ। ਮੈਂ ਕਿਹਾ ਉਹ ਤਾਂ ਗਈ ਆਈ।
ਜਿੱਧਰੋਂ ਤੁਹਾਨੂੰ ਵੱਧ ਮੁਸ਼ਕ
ਹੈਂ? ਇੱਕ ਵਾਰੀ ਮੈਂ ਗੰਡੇ ਭੜਕਾਤੇ, ਜਦੋਂ ਤੰਗ ਜੇ ਹੁੰਦੇ ਸੀ ਉਦੋਂ ਸਕੀਮ ਲਾ ਲੈਂਦੇ ਸੀ ਗੰਡੇ। ਭਰਾਵਾ ਮੈਂ ਕਿਹਾ ਵੀ ਵੇਚਣੇ ਵੀ ਲਾਜ਼ਮੀ ਆ ਤੇ ਫਸਣਾ ਵੀ ਨਹੀਂ।
ਅੱਛਾ।
ਜਿਹੜੇ ਵਪਾਰੀ ਦੇ ਗੰਡੇ ਸੀਗੇ ਲਾਉਣੇ, ਮੈਂ ਉਸੇ ਵਪਾਰੀ ਨੂੰ ਪੁੱਛ ਲਿਆ, ਮੈਂ ਕਿਹਾ ਵੀ ਗੰਡੇ ਵੇਚਣੇ ਆ, ਟਰੱਕ ਆਪਣੇ। ਉਹ ਕਹਿੰਦਾ ਲੈ ਲੂੰ, ਇੰਨੇ ਦਾ ਲਊਂ। ਮੈਂ ਕਿਹਾ ਠੀਕ ਹੈ। ਗੰਡੇ ਚੈੱਕ ਕਰਾਤੇ।
ਉਹਨੂੰ ਕੋਈ ਪਤਾ ਨਹੀਂ ਮੇਰਾ।
ਨਾ ਨੰਬਰ ਪਲੇਟਾਂ ਤੇ ਟੇਪਾਂ ਲਾ ਤੀਆਂ, ਲਾਤੀ ਬੈਕ ਕਰਕੇ ਉੱਥੇ ਹੀ।
ਤੇ ਉੱਥੇ ਨੰਬਰ ਪਲੇਟਾਂ ਤੋਂ ਟੇਪਾਂ ਲਾਤੀਆਂ, ਫੋਟੋ ਖਿਚਾਤੀਆਂ, ਸਟੂਡੀਓ ਵਾਲਾ ਸੱਦ ਕੇ ਗੱਡੀ ਖੜੀ ਦੀਆਂ। ਮੈਂ ਕਿਹਾ ਜੇ ਕੱਲ ਨੂੰ ਰੌਲਾ ਵੀ ਪਿਆ ਉਹਨੂੰ, ਮੈਂ ਕਿਹਾ ਦੂਰੋਂ ਪੜਦੇ ਨਾ ਖਿੱਚ ਦਿਹਾੜੀ। ਉਦੋਂ ਉਹਦੀ ਧੋ ਕੇ ਜੇ ਦੇ ਦਿੰਦੇ ਸੀ ਫੋਟੋ, ਤੇ ਪੈਸੇ ਲੈ ਲਏ, ਨਿਕਲ ਗਏ ਅਸੀਂ। ਦੂਜੇ ਦਿਨ ਤੀਜੇ ਦਿਨ ਟਰਾਂਸਪੋਰਟ ਵਾਲੇ ਦਾ ਫੋਨ ਆਇਆ, ਕਹਿੰਦਾ ਯਾਰ ਤੂੰ ਪਿਆਜ਼ ਲਾਉਣ ਨਹੀਂ ਗਿਆ। ਮੈਂ ਕਿਹਾ ਲਾਇਆ ਆਇਆ ਮੈਂ ਤਾਂ ਪਤੰਦਰਾ, ਮੈਂ ਕਿਹਾ ਉਹਨੇ ਭਾੜਾ ਨਹੀਂ ਦਿੱਤਾ। ਕਹਿੰਦਾ ਨਹੀਂ ਯਾਰ ਗਿਆ ਹੀ ਨਹੀਂ ਉਹ। ਮੈਂ ਕਿਹਾ ਮੈਂ ਲਾ ਕੇ ਆਇਆ ਯਾਰ, ਉਹਨੂੰ ਪੁੱਛ। ਮੈਂ ਕਿਹਾ ਉਹਨੂੰ ਕਹ ਪਰਸੋਂ ਤੇਰੇ ਗੱਡੀ ਲਾ ਕੇ ਗਈ ਹੈ। ਉਹ ਕਹਿੰਦਾ ਪਿਆਜ਼ ਤਾਂ ਲਾ ਗਿਆ ਯਾਰ ਵਪਾਰੀ ਨੂੰ। ਕਹਿੰਦਾ ਵਪਾਰੀ ਨੇ ਉਹਨੂੰ ਫੋਨ ਲਾਇਆ, ਕਹਿੰਦਾ ਗੱਡੀ ਪਿਆਜ਼ ਲਾ ਕੇ ਗਈ ਹੈ। ਉਹ ਕਹਿੰਦਾ ਮੇਰੇ ਕੋਲੇ ਭੇਜੋ ਡਰਾਈਵਰ ਨੂੰ। ਮੈਂ ਕਿਹਾ ਮੈਂ ਜਾਣਾ। ਮੈਂ ਜਾ ਕੇ ਮੈਂ ਕਿਹਾ ਜੀ ਹਾਂ ਮੈਂ ਲਾ ਕੇ ਗਿਆ। ਉਹ ਕਹਿੰਦਾ ਤੂੰ ਤਾਂ ਵੇਚ ਕੇ ਗਿਆ। ਮੈਂ ਕਿਹਾ ਚੋਰੀ ਸੀ, ਤੁਸੀਂ ਚੋਰੀ ਦਾ ਮਾਲ ਕਿਉਂ ਖਰੀਦਦੇ? ਤੇਰੇ ਹੀ ਸੀ ਉਹ, ਮੇਰੇ ਕੋਲੇ ਫੋਟੋ ਵੀ ਖਿਚਾਈ ਪਈ ਹੈ। ਮੈਂ ਕਿਹਾ ਤੇਰੇ, ਮੈਂ ਕਿਹਾ ਅੰਦਰ, ਮੈਂ ਕਿਹਾ ਬੈਲਟੀਆਂ ਵੀ ਪਈਆਂ ਅੰਦਰ, ਮੈਂ ਸੱਟ ਕੇ ਆਇਆ ਸੀ। ਆਹ ਚੱਕ, ਮੈਂ ਕਿਹਾ ਬੈਲਟੀਆਂ ਦੇ ਤੇਰੇ ਅੰਦਰ ਹੀ ਪਈਆਂ, ਤੂੰ ਭਾੜਾ ਦੇ। ਨਹੀਂ ਦੇਣਾ। ਮੈਂ ਕਿਹਾ ਮੈਂ ਥਾਣੇ ਜਾਣਾ। ਬਾਣੀਆਂ ਨੇ ਦੱਬ ਘੁੱਟ ਕੇ ਅੰਦਰ ਇਹ ਗੱਲ ਰੱਖੀ। ਉਹਨੂੰ ਕਹਿੰਦਾ ਥੋੜੇ ਵਾਲੇ ਹੋਰ ਲੈ ਲੈ, ਕਹਿੰਦਾ ਕੰਜਰ ਦੇ ਜਾਨ ਛੱਡ।
ਕਿਹੜਾ ਜੱਟ?
ਉਹਨਾਂ ਨੂੰ ਕਹਿੰਦਾ ਆ ਗਏ ਪਿਆਜ਼ ਆਪਣੇ।
ਬੜਾ ਸਕੀਮੀ ਆ।
ਅੱਛਾ, ਚੋਰਾਂ ਨੂੰ ਹੋਰ ਪੈ ਜਾਂਦੇ।
ਮੈਂ ਹੁਣ ਗਾਂਹ ਨੂੰ ਇਹ ਤਿੰਨ ਚਾਰ ਇਹਦੀ ਨੰਬਰ ਪਲੇਟ ਦੇਖ ਕੇ ਲੁਹਾਇਆ ਕਰੂ ਗੱਡੀ, ਇਹ ਆਪਣੀ ਤਾਂ ਨਹੀਂ ਕਿਤੇ ਲਾਈ ਜਾਂਦਾ ਹੈਂ। ਬਾਹਲੇ ਇਹਦੀ ਹੁੰਦੀ ਆ ਭੈੜੀ।
ਤੋਬਾ।
ਤੇ ਕਈ ਵਾਰੀ ਐਂ ਵੀ ਹੋ ਜਾਂਦੀ ਜਿਵੇਂ ਸਾਡੀਆਂ ਗੱਡੀਆਂ ਲੁੱਟੀਆਂ। ਉਦੋਂ ਇੱਕ ਗੱਡੀ ਸਾਡੇ ਕੋਲੇ ਖੰਡ ਦੀ ਬਚ ਗਈ। ਫੌਜ ਵਾਲੇ ਕਹਿੰਦੇ ਵੀ ਆਪਦਾ ਵੇਚ ਕੇ ਟਾਈਮ ਪਾਸ ਕਰ ਲਓ, ਵੀ ਬਾਹਲੇ ਦਿਨ ਹੋ ਗਏ ਤੁਹਾਨੂੰ ਭੁੱਖੇ ਤਿਹਾਏ ਫਿਰਦੇ ਆ, ਵੀ ਵੰਡ ਲਿਓ, ਲੜਿਓ ਨਾ, ਵੀ ਖਾਣ ਪੀਣ ਨੂੰ ਪੈਸੇ ਵੰਡ ਲਿਓ, ਵੇਚ ਲਓ ਜਿਹੜੀ ਰਹਿੰਦੀ ਐ। ਉਹਨਾਂ ਨੇ ਸਾਰੀਆਂ ਤੇ ਲਿਖਤਾ ਵੀ ਲੁੱਟੀਆਂ ਗਈਆਂ।
ਅੱਛਾ।
ਜਿਹੜੀ ਸਾਡੀ ਖੰਡ ਵਾਲੀ ਸੀ ਅਸੀਂ ਗੁਹਾਟੀ ਲੈ ਗਏ। ਟਰਾਂਸਪੋਰਟ ਵਾਲੇ ਨਾਲ ਗੱਲ ਹੋ ਗਈ, ਉਹ ਕਹਿੰਦਾ ਵੀ ਲਿਆਓ। ਹੁਣ ਜਿਹੜੀਆਂ ਖਾਲੀ ਖੜੀਆਂ ਉਹਨਾਂ ਨੂੰ ਲਾਉਣ ਕੋਈ ਨਾ ਜਾਵੇ। ਤੇ ਹੁਣ ਜਿਹੜੀ ਤਾਂ ਉੱਥੇ ਹੀ ਲਾਹੀ ਹੈ, ਖਾਲੀ ਕਰੀ ਹੈ, ਉਹਦਾ ਮੰਨ ਲਾ ਉਹਦੇ ਤਾਂ ਚੋਰ ਆ ਆਪਾਂ। ਉਹ ਮੈਨੂੰ ਦੇ ਕੇ ਭੇਜਤਾ ਮਾਰਵਾੜੀ ਕੋਲੇ, ਮੈਂ ਲੈ ਗਿਆ। ਮਾਰਵਾੜੀ ਨੂੰ ਚਾਅ ਚੜ ਗਿਆ ਗੱਡੀ ਦੇ ਕੇ, ਲਓ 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 ਇਧਰ ਲਗਾਓ, ਬੈਕ ਕਰਕੇ ਇਧਰ ਲਗਾਓ। ਮੈਂ ਕਿਹਾ ਬੈਕ ਦੀ ਲੋੜ ਨਹੀਂ, ਗੱਡੀ ਇੱਥੇ ਹੀ ਖੜੀ ਰਹਿਣ ਦੇ, ਗੱਡੀ ਖਾਲੀ ਹੈ। ਮਾਲ ਕਹਾਂ ਹੈ? ਮੈਂ ਕਿਹਾ ਮਾਲ ਲੁੱਟ ਗਿਆ। ਉਹ ਮਾਰੇ ਮੱਥੇ ਤੇ ਹੱਥ ਭਰਾਵਾ, ਉਹਨੇ ਤਾਂ ਗੱਲੇ ਚੋਂ ਕਿਹੜਾ ਦੇਵੀ ਦੇਵਤਾ ਕਿਹੜਾ ਬਾਬਾ ਜੀ ਦੀ ਫੋਟੋ ਨਹੀਂ ਕੱਢੀ ਉਹਨੇ।
ਅੱਛਾ।
ਇਹ ਮੈਂ ਕਿਹਾ ਸੱਚੇ ਪਾਤਸ਼ਾਹ ਮਾਫ ਕਰੀ, ਇਹਨੇ ਤਾਂ ਸਾਰੇ ਹੀ ਕੱਢ ਲਏ, ਵਿੱਚੇ ਆਪਣੇ ਵਾਲੇ ਆ ਗਏ। ਮੈਂ
ਅੱਛਾ।
ਕਹਿੰਦਾ ਇਹਨੇ ਤਾਂ ਸਾਰੇ ਹੀ ਕੱਢ ਲਏ।
ਕਿਹਾ ਇਹਨਾਂ ਤੋਂ ਡਰ ਲੱਗਦਾ ਸਾਡੇ ਵਾਲਿਆਂ ਤੋਂ। ਮੈਂ ਕਿਹਾ ਭੈੜੀ ਹੋਊ।
ਹੂੰ।
ਮੈਂ ਕਿਹਾ, ਕਹਿੰਦਾ ਖਾ ਕਸਮ, ਨਾਨਕ ਕੀ ਕਸਮ ਖਾ, ਗਾਡੀ ਲੁੱਟੀ ਗਈ।
ਹਾਂ।
ਮੈਂ ਕਿਹਾ ਨਾਨਕ ਦੀ ਕਸਮ 7-8 ਲੁੱਟੀਆਂ ਗਈਆਂ ਤੇ ਇੱਕ ਹੀ ਬਚੀ ਐ,
ਹਾਂ। ਹਾਂ।
ਸਾਰੀਆਂ ਲੁੱਟੀਆਂ ਗਈਆਂ। ਮੈਂ ਕਿਹਾ ਬਚੀ ਤਾਂ ਹੁਣ ਉਹੀ ਸੀ, ਉਹ ਮੈਂ ਕਿਹਾ ਸੀ ਲੁੱਟ ਲਈ, ਲੁੱਟੀਆਂ ਗਈਆਂ।
ਹਾਂ।
ਉਹਨੇ ਬਹੁਤ ਤਰਲੇ ਕੱਢੇ।
ਕਹਿੰਦਾ 7-8 ਲੁੱਟੀਆਂ ਗਈਆਂ, ਇੱਕ ਹੀ ਬਚੀ, ਉਹ ਅਸੀਂ ਲੁੱਟ ਲਈ।
ਅਸੀਂ ਲੁੱਟ ਲਈ।
ਤੋਬਾ ਤੋਬਾ, ਬਾਬਾ ਵੀ ਨਾ, ਅੱਛਾ ਬਾਬਾ ਵੀ ਬੜਾ ਸਕੀਮੀ ਹੈ, ਅੱਲਾ ਦੀ ਕਸਮ, ਓਏ ਹੋਏ।
ਤੇ ਮੇਰੇ ਖੀਰ ਨੂੰ ਇਹਨਾਂ ਦਾ ਬੀਮਾ ਹੁੰਦਾ।
ਹਾਂ।
ਤੇ ਜਦੋਂ ਅਸੀਂ ਮੁੜ ਕੇ ਆਏ, ਕਹਿੰਦੇ ਹੁੰਦੇ ਚੋਰੀ ਦਾ ਕੱਪੜਾ ਡਾਂਗਾਂ ਦੇ ਗਾਜ।
ਹਾਂ।
ਜਦੋਂ ਅਸੀਂ ਮਾਨਾ ਮੁੜ ਕੇ ਆਏ ਤੇ ਟਰਾਂਸਪੋਰਟ ਵਾਲੇ ਨੂੰ ਆ ਕੇ ਪੁੱਛਿਆ ਪੈਸੇ ਖੰਡ ਦੇ, ਉਹ ਕਹਿੰਦਾ ਕਾਹਦੇ ਪੈਸੇ, ਮੀਂਹ ਹਟਦਾ ਨਹੀਂ, ਕਹਿੰਦਾ ਖੰਡ ਖੁਰ ਗਈ, ਪਾਣੀ ਵੜ ਗਿਆ ਉੱਥੇ।
ਹਾਂ। ਹਾਂ। ਹਾਂ।
ਉਹ ਗੱਡੀ ਵਾਲਾ ਆ ਕੇ ਪੈਸੇ ਵੱਧ ਮੈਂ ਰੱਖੂੰ ਕਿਉਂਕਿ ਗੱਡੀ ਮੇਰੀ ਹੈ।
ਹਾਂ। ਹਾਂ।
ਮੈਂ ਕਿਹਾ ਮੈਂ ਖਾਲੀ ਕਰਨ ਗਿਆ ਸੀ, ਵੱਧ ਮੈਂ ਲਊਂ।
ਹਾਂ।
ਹਾਂ।
ਦੂਜੇ ਕਹਿਣ ਬਰਾਬਰ ਵੰਡਾਂਗੇ।
ਹਾਂ।
ਉਹ ਕਹਿੰਦਾ ਲੜੋ ਨਾ, ਖੰਡ ਹੀ ਖੁਰ ਗਈ, ਹੈ ਨਹੀਂ ਉੱਥੇ ਕੋ।
ਹਾਂ। ਹਾਂ।
ਮੈਂ ਕਿਹਾ ਉੱਥੇ ਕੀ ਹੈ? ਕਹਿੰਦਾ ਗੱਟੇ ਹੀ ਆ ਖਾਲੀ।
ਹਾਂ।
ਉਹਨੇ 10 ਵੀ ਗੱਟੇ ਸਿੱਟ ਤੇ ਪਾਣੀ ਚ ਗਿੱਲੇ ਚ।
ਸ਼ੇਰ ਨੂੰ ਸਵਾ ਸ਼ੇਰ ਟੱਕਰ ਗਿਆ।
ਮੈਂ ਕਿਹਾ ਜਾ ਫੜ ਲਓ ਪੂਛ, ਆ ਗਏ ਪੈਸੇ।
ਉਹ ਵੀ ਐਵੇਂ ਗਿਆ ਕੰਮ ਹੈ
ਮੈਂ ਕਿਹਾ ਐਵੇਂ ਧੂਈਆਂ ਸਲਾ ਲਈਆਂ ਲਾਉਂਦਿਆਂ ਨੇ ਆਪ ਹੀ ਵੀ ਚੋਰੀ ਹੈ, ਛੇਤੀ ਖਾਲੀ ਕਰੋ ਆਪ ਹੀ, ਵੀ ਬਾਹਰੋਂ ਨਹੀਂ ਲੇਬਰ ਲਿਆਉਣੀ।
ਵੀ ਛੇਤੀ ਖਾਲੀ ਕਰ।
ਤੇ ਉਹਨੇ ਪਤੰਦਰ ਨੇ ਜਵਾਬ ਹੀ ਦੇਤਾ। ਇੰਨੀ ਦੁਰਦਸ਼ਾ ਮਾੜੀ ਹੁੰਦੀ ਸੀ ਗੁਹਾਟੀ ਦੇ ਵਿੱਚ ਆਪਣੇ ਡਰਾਈਵਰਾਂ ਦੀ ਬਈ, ਅੱਜ ਦਾ ਹਾਲਾਤ ਨਹੀਂ ਪਤਾ। ਗੁੰਡਾ ਟੈਕਸ ਵੀ ਲੱਗਦਾ ਸੀ, ਗੁੰਡਾ ਟੈਕਸ ਸ਼ਰੇਆਮ, ਉਹਦਾ ਨਾਂ ਹੀ ਗੁੰਡਾ ਟੈਕਸ ਸੀ।
ਆਹ ਸ਼ਰੇਆਮ। ਅੱਛਾ ਜੀ।
ਮੰਨ ਕਿਵੇਂ ਸੀ,
ਅੱਛਾ। ਹੂੰ।
ਇੱਕ ਆਏਂ ਨਹੀਂ ਹੈਗਾ ਮਤਲਬ ਕੋਈ ਚੋਰੀ ਹੈ, ਪੱਕੇ ਰੂਮ ਬਣਾਏ ਵੇ ਆ, ਜਿਵੇਂ ਟੂਲ ਟੈਕਸ ਨਹੀਂ ਬਣਿਆ ਆਪਣੇ, ਆਏ ਬਾਰਡਰ ਬਣਿਆ ਗੁਹਾਟੀਓਂ ਬਾਹਰ ਨਿਕਲਦੇ ਆ, ਗੱਡੀ ਉਹਦੇ ਵਿੱਚ ਦੀ ਜਾਣੀ ਆ।
ਹੂੰ। ਅੱਛਾ। ਹਾਂ ਹਾਂ। ਪੂਰਾ, ਅੱਛਾ, ਫਾਟਕ ਡਿੱਗਦਾ ਹੈ। ਹੂੰ।
ਜੇ ਤੁਸੀਂ ਝੂਠ ਮਾਰਤਾ ਜਾਂ ਪਰਦੇ ਨਾਲ ਗੱਡੀ ਲੰਘਾਉਣ ਦੀ ਕੋਸ਼ਿਸ਼ ਕਰੀ ਤਾਂ ਬਾਬਾ ਉਹ ਡਾਂਗ ਫੇਰਦੇ ਸੀ ਉਹ।
ਹਾਂ। ਹਾਂ।
ਮੈਂ ਕਹਿੰਦਾ ਯਾਰ ਬੰਦੇ ਨੂੰ ਮਾਰਨ ਤੱਕ ਜਾਂਦੇ, ਇੰਨੀ ਭੈੜੀ ਕਰਦੇ ਅਸਾਮੀ।
ਅੱਛਾ ਜੀ। ਹੂੰ।
ਤੇ ਬਾਬਾ ਜੀ ਉੱਥੇ 1000 ਰੁਪਈਆ ਲੈਂਦੇ ਗੱਡੀ ਦਾ, ਉਦੋਂ ਉਹਨਾਂ ਟਾਈਮਾਂ 'ਚ 1000 ਰੁਪਈਆ ਗੱਡੀ ਦਾ,
ਉਹਨਾਂ ਟਾਈਮ ਬਹੁਤ ਜ਼ਿਆਦਾ ਸੀ ਨਾ।
ਗੁੰਡਾ ਟੈਕਸ ਕਹਿੰਦੇ ਸੀ ਉਹਨੂੰ।
ਉਹ ਸਾਰੇ ਉੱਥੋਂ ਦੇ ਜਿਹੜੇ ਲੋਕਲ ਗੁੰਡੇ ਸੀ ਉਹ ਸਰਕਾਰ ਨਹੀਂ ਕਾਰਵਾਈ ਕਰਦੀ ਕਿਉਂ?
ਉਹ ਸਾਰੇ ਗੁੰਡੇ ਰਲ ਕੇ। ਨਾ, ਸਭ ਰਲੇ ਬਾਬਾ। ਅਗਲਾ ਕਹਿੰਦਾ ਲੈ ਲਓ ਬਾਹਰ ਲੈ ਤੋਂ, ਆਪਦੀ ਗੱਡੀ ਤੋਂ ਨਹੀਂ ਲੈਂਦੇ ਸੀ, ਲੋਕਲ ਤੋਂ ਨਹੀਂ, ਆਪਾਂ ਬਾਹਰਲਿਆਂ ਤੋਂ।
ਅੱਛਾ, ਲੋਕਲ ਤੋਂ ਨਹੀਂ। ਹੂੰ।
ਆਪਾਂ ਨੂੰ ਤਾਂ ਖਾਸ ਕਰਕੇ ਵੱਧ ਸੀ ਨਾ ਪੰਜਾਬੀਆਂ ਨੂੰ ਤਾਂ ਸਾਰਿਆਂ ਨਾਲੋਂ।
ਹਾਂ।
ਜਿਵੇਂ ਹਿਮਾਚਲ 'ਚ ਬਾਬਾ ਆਪਾਂ ਜਾਂਦੇ ਆ, ਹਿਮਾਚਲ ਦੀ ਗੱਡੀ ਨੂੰ ਕੋਈ ਟੈਕਸ ਨਹੀਂ, ਜਿਹੜਾ ਐਂਟਰੀ ਪਾਸ ਉਹ ਲੈਂਦੇ ਫੀਸ, ਤੇ ਆਪਣੇ ਆਪ ਦੂਜੇ ਨੰਬਰ ਦੇਖ ਕੇ ਲੈਂਦੇ ਆ।
ਹਾਂ,
ਮੈਂ ਗੱਡੀ ਕਢਾਈ ਸੀ, ਆਪਾਂ ਘੁੰਮਣ ਜਾਂਦੇ ਹੁੰਦੇ ਮਨਾਲੀ, ਕੁੱਲੂ ਤੋਂ, ਉਹਤੇ ਲਿਖਿਆ ਹੋਇਆ HP।
ਕੁੱਲੂ,
ਨਵੀਂ ਨਵੀਂ ਗੱਡੀ ਦੇ ਸ਼ੌਂਕ 'ਚ ਅਸੀਂ ਭਾਈ ਘੁੰਮਣ ਵਗ ਗਏ ਤੇ ਸਾਰੀਆਂ ਗੱਡੀਆਂ ਰੋਕਿਆ ਕਰਨ, ਆਪਣੇ ਵਾਲੀ ਜਾਓ ਜੀ ਜਾਓ ਜਾਓ।
ਹਾਂ
ਮੈਂ ਜਵਾਕਾਂ ਦੇ ਹਵਾ ਕਰੀ ਜਾਇਆ ਕਰਾਂ, ਕਿਉਂ ਦੇਖਿਆ ਤੁਹਾਡੇ ਬਾਪ ਕਿੰਨੀ ਚੱਲਦੀ
ਚੱਲਦੀ ਐ, ਇੱਥੇ ਵੀ ਚੱਲਦੀ ਆ ਆਪਣੀ।
ਉਹ ਜਦੋਂ ਪਹਿਲੀ ਵਾਰੀ ਲੰਘਾਈ, ਮੈਂ ਉਹਨੂੰ ਬੰਦੇ ਨੂੰ ਪੁੱਛਿਆ, ਮੈਂ ਵੀ ਕੈਸੇ, ਉਹ ਕਹਿੰਦਾ ਬਈ ਹਿਮਾਚਲ ਦੀ ਗੱਡੀ ਵਧੀਆ, ਉਹ HP temporary number ਲੱਗਿਆ ਸੀ। ਅੱਛਾ ਫੇਰ ਬਾਬਾ।
ਤੇ ਵੇਖ ਲੈ ਯਾਰ, ਸਾਡੇ ਬੰਦੇ ਨੇ ਕਹਿੰਦਾ ਪਰਚੀ ਬਚਾਉਣੀ ਆ।
ਹੂੰ।
ਮੈਂ ਕਿਹਾ ਨਾ ਯਾਰ, ਇੱਥੇ ਇਹ ਕੰਮ ਨਹੀਂ ਕਰਨਾ, ਜਮਾ ਹੀ ਨਾ ਕਰੀ।
ਹੂੰ। ਹੂੰ। ਹੂੰ।
ਉਹ ਕਹਿੰਦਾ ਨਹੀਂ ਬਚਾਉਣੀ ਆ।
ਹੂੰ।
ਉਹਨੇ ਪਰਚੀ ਪੁਰਾਣੀ ਦਿਖਾ ਦੂਗੇ, ਕੱਟਦੀ ਕੱਟਦੀ ਚੱਲ ਚੱਲ ਭਰਾਵਾ, ਉਹਨਾਂ ਨੂੰ ਪਤਾ ਲੱਗ ਗਿਆ।
ਅੱਛਾ।
ਯਾਰ ਮੇਰੇ ਜਾਂਦੇ ਨੂੰ ਤਾਂ 100 ਡਾਂਗ ਮਾਰੀ ਬਈ ਉਹਦੇ ਯਾਰ।
ਅੱਛਾ।
ਬਈ ਮੈਂ ਉੱਤੇ ਡਿੱਗਿਆ ਉਹਦੇ, ਮੈਂ ਕਿਹਾ ਮੈਂ ਵਾਲੀ ਗੱਲ ਆ, ਇਹ ਤੋਂ ਗਲਤੀ ਹੋ ਗਈ, ਅਸੀਂ ਪੈਸੇ ਦਿੰਨੇ ਆ ਯਾਰ, 2000 ਦੇ ਕੇ ਖੜਾ ਛੜਾਇਆ ਬਈ।
1000 ਬਚਾਉਂਦੇ ਬਚਾਉਂਦੇ।
ਤੋਬਾ ਤੋਬਾ।
ਹਾਂ, ਮੈਂ ਕਿਹਾ ਬਚਾਉਣੇ ਹੋਰ ਕੰਜਰ ਦਿਆ, ਤੋੜ ਦਿੰਦੇ ਕੁਛ ਤੇਰਾ
ਚੱਲ ਸੋ ਡਾਂਗਾ ਵੀ।
ਹਾਂ।
ਯਾਰ, ਜਮੇ ਹੀ ਆਪਣੀ ਪੁੱਛ ਗਿੱਛ ਹੈ ਨਹੀਂ ਮਾਨਾ, ਜਮੇ ਹੀ ਬਿਲਕੁਲ ਹੀ ਯਾਰ, ਕੀ ਕਰਾਂਗੇ ਯਾਰ।
ਨਹੀਂ ਨਹੀਂ, ਹੁਣ ਕੀ ਹਾਲਾਤ ਆ ਬਾਬਾ ਉੱਥੋਂ ਦੇ?
ਹੁਣ ਤਾਂ ਬਾਬਾ ਗਏ ਨਹੀਂ ਕਹਿੰਦੇ, ਅੱਗੇ ਨਾਲੋਂ ਸੁਧਾਰ ਹੈ, ਪਰ ਲੋਕ ਤਾਂ ਉਹੀ ਹੈ, ਉਹਨਾਂ 'ਚ ਕਿਹੜੀ ਚੀਜ਼ ਫਿੱਟ ਕਰਤੀ, ਵੱਧ ਤੋਂ ਵੱਧ ਰੋਡ ਬਣ ਗਏ ਹੋਣਗੇ।
ਹੂੰ।
ਅੱਗੇ ਤਾਂ ਰੋਡਾਂ ਦਾ ਵੀ ਇੰਨਾ ਬੁਰਾ ਹਾਲ ਸੀ, ਜਿਹੜਾ ਬਾਰਡਰ ਹੁੰਦਾ ਸੀ ਨਾ, ਬਾਰਡਰ ਤੇ ਗੱਡੀਆਂ ਐ ਲੰਘਦੀਆਂ ਟੇਢੀਆਂ ਹੋ ਕੇ ਆਏ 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 ਜਾਣਾ, ਉੱਥੇ ਹੀ ਪਲਟੀਆਂ ਪਈਆਂ ਹੁੰਦੀਆਂ ਸੀ ਬਾਰਡਰ ਤੇ ਹੀ।
ਅੱਛਾ। ਅੱਛਾ ਜੀ।
ਦੱਸਦੇ ਕੀ ਉਹ ਹਾਲਾਤ ਹੋਣਗੇ, ਬਾਰਡਰ ਤੇ ਹੀ ਗੱਡੀਆਂ ਪਲਟੀਆਂ ਪਈਆਂ, ਕੋਈ ਵਿਚਾਰਾ ਭਰੀ ਜਾਂਦਾ, ਕੋਈ ਖੜੀ ਕਰਾਈ ਜਾਂਦਾ ਯਾਰ।
ਹਾਂ। ਹੂੰ।
ਤੇ ਯਾਰ ਜਮੇ ਹੀ ਸਰਕਾਰਾਂ ਨੂੰ ਇਹ ਨਹੀਂ ਸੀ ਯਾਰ,
ਬਾਬਾ ਕਹਿੰਦੇ ਵੀ ਐਂ ਲੁੱਟਦੇ ਸੀ ਵੀ ਦਰਖਤਾਂ ਤੇ ਬਹਿ ਜਾਂਦੇ ਸੀ, ਉਹ ਗੱਲ ਹੋਈ ਆ ਤੁਹਾਡੇ ਨਾਲ?
ਉੱਪਰ ਬਹਿ ਜਾਂਦੇ, ਉੱਪਰੋਂ ਛਾਲ ਮੇਰੇ ਨਾਲ ਹੋਈ ਆ ਬੰਗਾਲ 'ਚ, ਜਦੋਂ ਫਾਟਕ ਪੈਂਦਾ ਐਂ ਕਰਕੇ ਐਂ ਮੋੜ ਹੈ, ਉੱਪਰ ਬੈਠੇ ਤਾਂ ਸਾਨੂੰ ਨਹੀਂ ਪਤਾ ਲੱਗਿਆ, ਜਦੋਂ ਗੱਡੀ ਥੱਲੇ ਗਈ ਉੱਤੋਂ ਉਹਨਾਂ ਨੇ ਛਾਲਾਂ ਮਾਰੀਆਂ, ਸਾਡੇ ਭਰੇ ਹੀ ਚੌਲ ਬਈ, ਉਹਨਾਂ ਨੇ ਪਤਾ ਨਹੀਂ ਲੱਗਣ ਦੇਣਾ ਤੈਨੂੰ, ਰੱਸਾ ਕੱਟਿਆ ਉੱਤੇ ਹੀ ਬੰਨ੍ਹ ਦੇਣਾ,
ਹਾਂ। ਹੂੰ। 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 ਅੱਛਾ।
ਰੱਸਾ ਨਹੀਂ ਥੱਲੇ ਡਿੱਗਣ ਦੇਣਾ।
ਹੂੰ।
ਉੱਥੋਂ ਪਾਇਆ ਚੀਰਾ, ਜਿਵੇਂ ਬਲੇਡ ਸਰਜਰੀ ਵਾਲਾ ਬਲੇਡ ਹੁੰਦਾ ਉਹਨਾਂ ਕੋਲੇ, ਜਿਵੇਂ ਆਪਰੇਸ਼ਨ ਕਰਦੇ ਡਾਕਟਰ, ਆਪਰੇਸ਼ਨ ਕਰਿਆ, ਤਰਪਾਲਾਂ ਵੀ ਤਿੰਨ ਤਾਂ ਹੀ ਹੁੰਦੀਆਂ ਪੇਟ ਵਾਂਗੂ, ਤਿੰਨ ਹੀ ਸਾਡੀਆਂ ਪਾਈਆਂ ਹੁੰਦੀਆਂ ਚੌਲ ਨਾ ਭੇਜਣ, ਤਿੰਨੇ ਪਾੜੀਆਂ ਥੱਲਿਓਂ ਫਿਰ ਬੱਚਾ ਕੱਢਦੇ ਆ, ਗੱਟਾ ਚੱਕਿਆ ਬਾਹਰ, ਗੱਟਾ ਚੱਕਿਆ ਬਾਹਰ, ਮਗਰ ਗੱਡੀ ਵਾਲਾ ਵਿਚਾਰਾ ਉਹ ਹੁਣ ਲਾਈਟ ਮਾਰੇ ਦੂਰੋਂ, ਹੁਣ ਲੱਤਾਂ ਉਹਦੀਆਂ ਵੀ ਕੰਬਣ,
ਹੂੰ। ਹੂੰ। ਹਾਂ। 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 ਹੂੰ।
ਅਖੀਰ ਨੂੰ ਉਹਨੇ ਮੇਰੇ ਬਰਾਬਰ ਲਾ ਲਈ, ਮੈਨੂੰ ਕਹਿੰਦਾ ਬੰਦੇ ਚੜ ਗਏ।
ਹੂੰ।
ਬਾਬਾ ਅਸੀਂ ਗੱਡੀ ਭਜਾਈ, ਹਾਰਨ ਤੇ ਹੱਥ ਰੱਖ ਲਿਆ, ਸਾਹਮਣੇ ਹੋਟਲ ਸੀ, ਮੈਂ ਕਿਹਾ ਹੋਟਲ ਵਾਲੇ ਆ ਗਏ ਡਾਂਗਾਂ ਲੈ ਕੇ, ਸੜਕ 'ਚ ਪਤਾ ਲੱਗ ਗਿਆ ਵੀ ਗੱਡੀ ਤੇ ਬੰਦੇ ਚੜ ਗਏ ਹਨਾ।
ਹੂੰ।
ਤੇ ਜਦੋਂ ਸਾਡਾ ਕਨੈਕਟਰ ਚੜਾਇਆ ਤਾਂ ਬੰਦੇ ਤਾਂ ਉਤਰ ਗਏ, ਉਹ ਵਿੱਚ ਜਾ ਡਿੱਗਿਆ, ਵਿੱਚ ਖੱਡਾ ਲਾਇਆ ਪਿਆ।
ਹੂੰ। ਉਹ ਖੱਡ ਦੇ।
ਮੈਨੂੰ ਕਹਿੰਦਾ ਗੱਟੇ ਲੈ ਕੇ ਲਾ ਕੇ, ਮੈਂ ਕਿਹਾ ਹੁਣ ਅਸੀਂ ਗੱਡੀ ਲਾਤੀ ਸਾਈਡ ਤੇ, ਮੈਂ ਕਿਹਾ ਵੀ ਸਵੇਰੇ ਹੁਣ ਪੁਲਿਸ ਰਿਪੋਰਟ ਲੈ ਕੇ ਜਾਵਾਂਗੇ।
ਓਏ ਹੋਏ।
ਹਾਂ।
ਹਾਂ।
ਫੇਰ ਥਾਣੇ ਵਾਲੇ ਪੈ ਗਏ ਸਾਨੂੰ,
ਅੱਛਾ, ਕੀ ਕਹਿੰਦੇ?
ਕਹਿੰਦੇ ਤੁਸੀਂ ਆਪ ਵੇਚ ਕੇ ਕਹਿੰਦੇ ਆ, ਕੋਈ ਨਹੀਂ ਮੰਨਦਾ।
ਅੱਛਾ। ਕੋਈ ਨਹੀਂ ਪੁੱਛਦਾ।
ਫੇਰ ਉੱਥੇ ਪੈਸੇ ਦਵਾਏ 5000, ਉਹਨੇ ਫੇਰ ਰਿਪੋਰਟ ਲਿਖੀ,
ਅੱਛਾ।
ਓਏ ਹੋਏ ਹੋਏ।
ਨਹੀਂ ਚੌਲਾਂ ਦੇ ਬਾਹਲੇ ਕੱਟੀ ਦੇ ਸੀ, ਫੇਰ ਰਿਪੋਰਟ ਲਿਖਾ ਕੇ ਲਿਆਏ।
ਅੱਛਾ।
ਯਾਰ ਇੱਥੋਂ ਤੱਕ ਵੀ ਹੋਇਆ ਯਾਰ, ਸਾਡੀਆਂ ਗੱਡੀਆਂ ਲੁੱਟੀਆਂ ਗਈਆਂ, ਅਸੀਂ ਸਵੇਰੇ ਥਾਣੇ ਗਏ, ਪਰਮਿਟ ਵੀ ਲੈ ਕੇ ਗੱਡੀਆਂ ਦੇ, ਉਹ ਕਹਿੰਦਾ ਵੀ ਇੱਕ ਪਰਮਿਟ ਦਾ 5000 ਹੈ, ਗੱਡੀ ਦਾ ਮਿਲ ਜੂਗਾ।
ਅੱਛਾ। ਅੱਛਾ।
ਅਸੀਂ ਆਖਿਆ ਵੀ ਦੇ ਦਿੰਨੇ ਆ।
ਮਾਲ ਤਾਂ ਲੁੱਟੀ ਦਾ ਸੁਣਿਆ ਹੀ ਸੀ ਇਹ।
ਮਾਂ ਜਿਹੜੇ ਪੈਸੇ ਗਏ ਗਏ, ਜੋ ਗਿਆ ਸਾਰਾ ਮਾਲ ਲੈ ਗਏ ਗੱਡੀਆਂ ਦਾ। ਪਰਮਿਟ ਉੱਥੋਂ 5000 ਫੜਨ, ਕਿਤਨੇ ਨੰਬਰ ਗਾਡੀ ਹੈ?
हाँ जी, मेरी 2396 निकाल, उसमें पड़ा होगा, देखो। हाँ, ये ले 2396। ਪੇਪਰ ਤਾਂ ਪੁਲਿਸ ਰੱਖੀ ਬੈਠੀ ਹੈ ਤੇ ਆਪ ਹੀ ਲੁੱਟ ਕੇ ਲਿਆਉਂਦੇ ਰਾਤ ਨੂੰ।
ਹਾਂ।
ਉਧਰ ਭੁੱਖ ਮਰੀ ਜਾਂਦੇ ਆ ਨਾ।
ਬਹੁਤ ਬੁਰਾ ਹਾਲ ਹੈ। ਬਿਹਾਰ ਚ ਤਾਂ ਐ ਸੀ, ਲਾਲੂ ਦਾ ਕਿਹਾ ਵਾ ਸੀ ਲੁੱਟੋ ਤੇ ਖਾਓ, ਮੌਜ ਕਰੋ।
ਖਾਓ, ਅੱਛਾ।
ਇਹਨਾਂ ਨੇ ਤਾਂ ਘਰਾਂ ਮੂਹਰੇ ਬੈਰੀਅਰ ਲਾਏ ਸੀ, ਖਿੱਚਿਆ ਬੈਰੀਅਰ, ਰੋਕ ਲਈ ਗੱਡੀ, ਪੈਸੇ ਦੇ 20 ਰੁਪਏ, 10 ਰੁਪਏ, 30 ਰੁਪਏ, ਲੰਘ ਜਾ। ਤੇ ਜੇ ਖੜਾ ਤਾਂ ਖੜਾ ਹੈ।
ਠੇਕਾ ਬਹੁਤ ਹੈ।
ਵਾਧੂ ਬਾਬਾ, ਜਦੋਂ ਆਹ ਦਿਨ ਆ ਜਾਂਦੇ ਹੋਲੀ ਤੇ ਤਾਂ ਬਾਹਲੀ ਭੰਨ ਤੋੜ ਕਰਦੇ ਆ ਗੱਡੀਆਂ ਦੀ।
ਕੀ ਗੱਲ?
ਸ਼ੀਸ਼ੇ ਭੰਨ ਦਿੰਦੇ ਆ ਗੱਡੀਆਂ ਦੇ ਬਾਬਾ। ਦਾਰੂ ਦੂਰੂ ਪੀ ਕੇ ਲਲਕਰੇ ਮਾਰਦੇ ਆ, ਚੀਕਾਂ ਮਾਰਦੇ ਆ ਯਾਰ। ਅਸੀਂ ਬਰੀ ਖੜੇ, ਜਾਮ ਲੱਗਿਆ ਵਾ, ਪੁਲਿਸ ਨਾਲ ਤੁਰੀ ਆਉਂਦੀ ਹੈ, ਪੁਲਿਸ ਨਾਲ ਤੁਰੀ ਆਉਂਦੀ ਹੈ, ਉਹ ਮੂਹਰੇ ਤੁਰੇ ਆਉਂਦੇ, "ਪੈਸੇ ਨਿਕਾਲ, ਏ 500 ਨਿਕਾਲ, ਜੇ ਦੇਤਾ ਠੀਕ ਆ, ਨਹੀਂ ਠਾ ਠਾ ਸ਼ੀਸ਼ਿਆਂ ਚ ਸਾਲਾ ਸ਼ੀਸ਼ੇ ਝਾੜ ਦੇਣੇ ਆ।
ਤੁਹਾਡਾ ਭਲਾ।
ਸ਼ੀਸ਼ੇ ਤਾਂ ਉਦੋਂ ਬਾਹਲੇ ਦੇ ਆ। ਅਗਲਾ ਕਹਿੰਦਾ 500 ਦਿੱਤਾ ਚੰਗਾ।
ਸ਼ਹੀਦ ਨੇ ਫੜਾ ਕੇ ਨਾ।
ਜਦੋਂ ਮੈਂ ਖੜਕਾ ਸੁਣਿਆ, ਖਟਾਸ ਖਟਾਸ ਹੁੰਦੀ, ਮੈਂ ਉਤਰਿਆ ਥੱਲੇ, ਮੈਂ ਕਿਹਾ ਗੱਡੀਆਂ ਭੰਨਦੇ ਆਉਂਦੇ ਆ, ਪੁਲਿਸ ਨਾਲ ਨੂੰ ਨਾਲ ਤੁਰੀ ਆਉਂਦੀ ਆ। ਕੁਛ ਨਹੀਂ ਕਹਿ ਰਹੇ ਉਹਨਾਂ ਨੂੰ। ਮੈਂ ਪਹਿਲਾਂ ਹੀ ਮੈਂ ਕਿਹਾ ਵੀ ਇਹ ਚਾਰ ਗੱਡੀਆਂ ਆਪਣੀਆਂ, ਚੱਕ 2000 ਰੁਪਈਆ। ਏ ਚਾਰ ਗਾੜੀ ਚਾਚਾ ਕੀ ਆ, ਕੋਈ ਹੱਥ ਨਹੀਂ ਲਗਾਏਗਾ। ਮੈਂ ਕਿਹਾ ਚਾਚੇ ਨੂੰ ਕਿਹੜਾ ਸਾਲਾ ਖੰਡ ਪਾਤੀ, ਪੈਸੇ ਲੈ ਕੇ ਚਾਚਾ ਕਹਿੰਦਾ ਹੈ।
ਚਾਚੇ ਕੀ ਹੈ?
ਹਾਂ, ਫਿਰ ਧਿਆਨ ਰੱਖੇ, ਚਾਚਾ ਮੌਸ ਕਰ, ਕੋਈ ਬੁਲਾਏਗਾ ਤਾਂ ਹਮ ਹੈ। ਮੈਂ ਕਿਹਾ ਮੈਨੂੰ ਪਤਾ ਤੁਸੀਂ ਆਪਣੇ ਬੰਦੇ ਆ ਯਾਰ, ਡਰੇ ਵੇ ਤਾਂ ਅਸੀਂ ਦੇ ਗਏ।
ਵਾਹ।
ਪੈਸੇ ਦੇ ਦਿਓ ਬਾ, ਠੀਕ ਹੈ।
ਐ ਬਾਬਾ, ਘਾਟ ਘਾਟ ਦਾ ਪਾਣੀ ਪੀ ਕੇ ਫਿਰ ਉਦੋਂ ਬਾਅਦ ਰਾਜਸਥਾਨ ਗਿਆ ਹੈ।
ਫੇਰ ਰਾਜਸਥਾਨ ਦਾ ਬਾਹਲੇ ਬਾਅਦ ਚ ਆਇਆ।
ਭੁੱਕੀ ਬਹੁਤ ਵੇਚੀ।
ਪਹਿਲਾਂ ਬੰਬੇ, ਫੇਰ ਉਹ ਠੇਕੇ ਹੁੰਦੇ ਸੀ ਸਾਡੇ।
ਭੁੱਕੀ।
ਭੁੱਕੀ ਚਸਕੇ ਬੜੇ ਲੈਂਦਾ।
ਦੇ। ਇਹ ਤਾਂ ਹੁਣ ਬੰਦ ਹੋਏ ਆ ਠੇਕੇ, ਅੱਗ ਲੱਗ ਗਈ ਇਹਦਾ।
ਚਸਕੇ ਲੈਂਦਾ।
ਉਦੋਂ ਵੀ ਵੇਖ ਤੂੰ, ਆਪਣੇ ਬੰਦੇ ਇਹੋ ਜਿਹੇ ਹੁੰਦੇ ਸੀ, ਠੇਕੇ ਤੇ ਭੁੱਕੀ ਅਸੀਂ ਉਹਨੂੰ ਦੇ ਸਕਦੇ ਹਾਂ ਜਿਹਦਾ ਲਾਇਸੈਂਸ ਬਣਿਆ, ਕਾਰਡ ਬਣਿਆ, ਠੀਕ ਹੈ।
ਕਾਰਡ ਬਣੇ।
ਕਾਰਡ ਬਣੇ ਵਾਲੇ ਨੂੰ ਸਿਰਫ 500 ਚ ਹੈ, ਊਂ ਬਾਹਰ 2000 ਦੀ ਸੀ।
ਅੱਛਾ।
ਤੇ ਆਪਣੇ ਉਹ ਲਾਈਨ ਲੱਗੀ ਆ ਕਾਰਟਾਂ ਵਾਲਿਆਂ ਦੀ ਬਹੁਤ ਲੰਬੀ। ਆਪਣਾ ਬੰਦਾ ਟਰੱਕ 'ਚ ਉਤਰ ਕੇ ਜਾਂਦਾ ਇੱਕ, ਆ ਜਾਓ ਆ ਜਾਓ ਸਰਦਾਰ ਜੀ, ਆਪ ਅੱਗੇ ਆ ਜਾਓ। ਸਰਦਾਰ ਚੌੜਾ ਆਇਆ, ਇਹ ਮਲੰਗਾ ਹੀ ਖੜੇ ਆ। ਉਹ ਮੋੜ ਕੇ ਲਿਆਏ ਹੁੰਦੇ ਆ ਘਰੋਂ, ਰਾਸਤਾ ਨਹੀਂ ਕੁੱਟਦੇ ਨਹੀਂ, ਡੋਡੇ ਪੀਂਦੇ ਨਹੀਂਗੇ, ਸਾਫ ਤੇ ਡੋਡੇ ਭਿਉਂ ਕੇ ਪਾਣੀ ਕੱਢ ਲੈਂਦੇ ਉਹਦਾ, ਠੀਕ ਆ, ਉਹਨੂੰ ਸੁਕਾ ਕੇ ਫੇਰ ਠੇਕੇ ਵਾਲੇ ਨੂੰ ਦੇ ਜਾਂਦੇ 300 ਚ।
ਅੱਛਾ, ਉਹ ਨੂੰ ਮੜ ਦਿੰਦਾ।
ਠੇਕੇ ਵਾਲਾ ਫੇਰ 1500 ਚ ਉਹਨਾਂ ਨੂੰ ਵੜ ਦਿੰਦਾ, ਠੀਕ ਹੈ। ਫੇਰ ਆਪਣੇ ਵਾਲਾ ਚੌੜਾ ਹੋ ਜਾਂਦਾ। ਮੈਂ ਜਾਣ ਕੇ ਮੂਰਦੀ ਹੋ ਗਿਆ, ਮੈਂ ਕਿਹਾ ਯਾਰ ਤੁਹਾਡੀ ਚੜਾਈ ਆ। ਕਹਿੰਦਾ ਮਲੰਗਾ ਲਾਂਗੜ ਸਾਨੂੰ ਤਾਂ ਬਾਜ ਮਾਰ ਕੇ ਦਿੰਦੇ ਆ। ਮੈਂ ਕਿਹਾ ਇਹਨਾਂ ਦਾ ਹੀ ਪੀਤਾ ਵਾ ਦਿੰਦੇ ਆ, ਉਹ ਏਡੇ ਮੂਰਖ ਨਹੀਂ, ਠੇਕਾ ਨਾ ਭੰਨ ਦੇਣਗੇ ਉਹ। ਉਹ ਤੜਕੇ ਦੇ ਲਾਈਨ 'ਚ ਲੱਗੇ ਤੇ ਤੈਨੂੰ ਮਿੰਟ 'ਚ ਦੇਤਾ। ਅੱਛਾ ਕਹਿੰਦਾ, ਮੈਂ ਕਿਹਾ ਹਾਂ, ਤਾਂ ਹੀ ਨਸ਼ਾ ਘੱਟ ਹੁੰਦਾ ਉਹਦੇ 'ਚ। ਮੈਂ ਕਿਹਾ ਤੁਹਾਨੂੰ ਨਸ਼ੇ ਵਾਲਾ ਨਹੀਂ ਮਿਲਦਾ, ਹੁਣ ਤਾਂ ਢਾਬਿਆਂ ਵਾਲੇ ਹੀ ਦਿੰਦੇ ਆ ਬਾਬੇ ਹੁਣੀ। ਮੈਂ ਕਿਹਾ ਠੀਕ ਹੈ
ਬਾਬਾ, ਭੁੱਕੀ ਖਾਣ ਕਦੋਂ ਲੱਗਿਆ ਤੂੰ? ਪਹਿਲਾਂ ਛੋਟੀ ਉਮਰ ਚ ਸ਼ੁਰੂਆਤ ਕਦੋਂ ਹੋਈ?
ਨਾ ਯਾਰ, ਮੈਂ ਤਾਂ ਹੁਣ ਲੱਗਿਆ ਯਾਰ ਢਾਬੇ ਤੇ।
ਢਾਬੇ ਤੇ ਲੱਗਿਆ?
ਉਹਦਾ ਯਾਰ ਐਵੇਂ ਹਰੇਕ ਹੀ ਆ ਕੇ ਕਹਿ ਦਿੰਦਾ ਸੀ, ਯਾਰ ਨਸ਼ਾ ਘੱਟ ਆ, ਯਾਰ ਨਸ਼ਾ ਘੱਟ ਆ।
ਹੂੰ ਹੂੰ
ਮੈਂ ਕਿਹਾ ਯਾਰ ਖਾ ਕੇ ਚੈੱਕ ਕਰ ਲਓ, ਹਨਾ।
ਲਵੀ ਕਦੇ ਬੜੀ ਬਾਦਸ਼ਾਹੀ ਹੈ ਵੀ।
ਹਾਂ,
ਮੈਂ ਜਦੋਂ ਇੱਕ ਦਿਨ ਕਾਰਡ ਜਿਹਾ ਲਾਇਆ ਤਾਂ ਸਾਰੀ ਦਿਹਾੜੀ ਧੀਆਂ ਵਾਂਗੂ ਲੰਘਿਆ ਕੁੜੀ ਆ ਬਾ।
ਕੀ ਲੱਗੇ?
ਦੂਜੇ ਦਿਨ ਮੈਨੂੰ ਆਏ ਕੋਈ ਆਵੇ ਚੈੱਕ ਕਰਾਉਣ ਵਾਲਾ ਤਾਂ ਕਰੀਏ, ਵੀ ਨਹੀਂ ਤਾਂ ਰਹਿਣ ਦਿਆਂਗੇ, ਦਿਨ ਪੈ ਜਾਣ ਦੇ, ਪਰ ਚੈੱਕ ਕਰਾਉਣ ਵਾਲਾ ਡੇਲੀ ਆ ਜਾਂਦਾ ਸੀ।
ਹੂੰ ਹੂੰ ਅੱਛਾ
ਐਸੀ ਲੈਬੋਰਟਰੀ ਲੱਗੀ ਹੁਣ ਤੱਕ ਚੈੱਕ ਹੀ ਕਰੀ ਜਾਂਦੇ ਆ। ਹੁਣ ਮੇਰੇ ਤਾਂ ਖਹਿੜਾ ਨਹੀਂ ਛੁੱਟਦਾ।
ਐਸੀ ਲੈਬਾਰਟਰੀ ਲੱਗੀ ਨਾ।
ਹੁਣ ਕਹੀਦਾ ਵੀ ਚੈੱਕ ਕਰਨ ਨੂੰ ਬੰਦ ਕਰਨਾ, ਉਹ ਕਹਿੰਦੇ ਨਾ। ਮੈਨੂੰ ਘਰ ਦੇ ਕਹਿੰਦੇ ਤੂੰ ਕਹਿੰਦੇ ਡੋਡੇ ਛੱਡ ਤੇ, ਮੈਂ ਕਿਹਾ 20 ਵਾਰੀ ਛੱਡੇ ਆ, ਇਹ ਨਹੀਂ ਛੱਡਦੇ ਮੇਰੇ ਸਾਲੇ, ਮੈਂ ਕਿੱਧਰ ਨੂੰ ਜਾਵਾਂ?
ਬਾਬਾ, ਹਾਂ, ਇਹ ਨਹੀਂ ਛੱਡਦੇ। ਹੂੰ
ਜੇ ਛੱਡਣ ਦਾ ਗੱਲ ਬਣੇ ਦੋਨੇ ਧਿਰਾਂ ਇੱਕੋ ਜਿਹੀਆਂ ਹੋਣ ਨਾ।
ਹੂੰ।
ਹੁਣ ਜਦੋਂ ਸਾਡਾ ਰਾਜੀਨਾਮਾ ਹੀ ਨਹੀਂ ਹੁੰਦਾ, ਜੇ ਮੈਂ ਮੰਨਦਾ ਉਹ ਨਹੀਂ ਮੰਨਦੇ, ਜੇ ਉਹ ਮੰਨ ਜਾਂਦੇ ਮੈਂ ਨਹੀਂ ਮੰਨਦਾ, ਐਂ ਕੰਮ ਚੱਲੀ ਜਾਂਦਾ, ਵਧੀ ਜਾਂਦਾ ਕੰਮ, ਘਟਣ ਦੀ
ਤੋਬਾ, ਹਾਏ ਹਾਏ।
ਬਾਬਾ, ਉਹਨਾਂ ਨਾਲ ਰਲ ਜਿਹੜੇ ਖਸਖਸ ਦੀ ਖੇਤੀ ਕਰਾਉਣ ਵਾਲੇ, ਉਹ ਜੱਗੇ ਵਰਗੇ ਉਹ ਕਰਦੇ ਆ।
ਬਜਾਏ। ਬਾਬਾ ਮੇਰੀ ਗੱਲ ਸੁਣੋ, ਖਾਸ ਖਾਸ ਦੀ ਖੇਤੀ ਬਾਰੇ ਤੁਹਾਨੂੰ ਮੈਂ ਅੱਜ ਇੱਕ ਚਾਨਣਾ ਪਾਉਣਾ।
ਹਾਂ ਪਾ।
ਜਿਹੜੀ ਇਹ ਖੇਤੀ ਹੈ, ਇਹ ਹੈਗੀ ਹੈ UNO ਦੀ, ਬਾਹਰ ਦੀ ਸਰਕਾਰ ਦੀ ਖੇਤੀ ਹੈ।
ਹਾਂ ਹਾਂ ਹਾਂ
ਇਹਦੇ ਤੇ ਬ੍ਰਿਟਿਸ਼ ਫੀਮ ਲੈ ਕੇ ਜਾਂਦਾ ਇੰਗਲੈਂਡ ਆਪਾਂ ਤੋਂ, ਕਿਉਂਕਿ ਆਪਾਂ ਉਹਦੇ ਅਧੀਨ ਆ ਹਜੇ ਵੀ।
ਹੂੰ ਹੂੰ ਹੂੰ
ਆਪਣਾ ਸਟੀਅਰਿੰਗ ਪੁੱਠੇ ਹੱਥ ਆ।
ਹੂੰ
ਕਿੰਨੇ ਕੁ ਦੇਸ਼ਾਂ ਦੇ ਪੁੱਠੇ ਹੱਥ ਸਟੀਅਰਿੰਗ ਹੈ ਇਹ?
ਹੂੰ
ਆਪਾਂ ਹੋ ਗਏ, ਪਾਕਿਸਤਾਨ ਹੋ ਗਿਆ, ਬੰਗਲਾਦੇਸ਼ ਹੋ ਗਿਆ, ਨੇਪਾਲ, ਭੂਟਾਨ, ਬਸ ਇਹੀ ਹੈ ਤੇ ਇੰਗਲੈਂਡ ਹੈ।
ਹੂੰ
ਬਾਕੀ ਤਾਂ ਸਾਰੇ ਦੂਜੇ ਹੱਥ ਹੈ, ਸਿੱਧੇ ਹੱਥ ਹੈ, ਸੱਜੇ ਹੱਥ ਚੱਲਦੇ ਆ, ਆਪਾਂ ਹੀ ਖੱਬੇ ਹੱਥ ਚੱਲਦੇ ਆ।
ਹੂੰ ਹੂੰ। ਇੰਗਲੈਂਡ ਵਾਲੇ ਫਿਰ।
ਆਪਾਂ ਇੰਗਲੈਂਡ ਦੇ ਅਧੀਨ ਚੱਲਦੇ,
ਹੂੰ
ਠੀਕ ਹੈ। ਤਾਂ ਕਰਕੇ ਖੇਤੀ ਵੀ ਉਹਨਾਂ ਦੀ ਹੈ।
ਹੂੰ
ਉਹਨਾਂ ਨੇ ਹੁਣ ਆਪਣੇ ਐਮਪੀ ਚ, ਰਾਜਸਥਾਨ ਚ ਹਰ ਜਗ੍ਹਾ ਠੇਕੇ ਬੰਦ ਕਰਤੇ ਡੋਡਿਆਂ ਦੇ।
ਹੂੰ
ਡੋਡੇ ਦਾ ਰੱਖਣ ਦੀ ਅਨੁਮਤੀ ਹੈ ਨਹੀਂ, ਉਹ ਤਾਂ ਅੱਗ ਲਾਉਣ ਦਾ ਸੁਝਾਅ ਦਿੱਤਾ ਜਾਂਦਾ ਵੀ ਅੱਗ ਲਾ ਦਿਓ ਇਹਨੂੰ,
ਹੂੰ। ਅੱਛਾ, ਖਸਖਸ ਕੱਢ ਕੇ ਅੱਗ ਲਾ ਦੇ।
ਅੱਗ ਲਾ ਦਿਓ, ਫੀਮ ਕੱਢੋ, ਫੀਮ ਸਰਕਾਰ ਨੇ ਲੈਣੀ ਹੈ।
ਹੂੰ ਹੂੰ
ਸਰਕਾਰ ਦਾ ਉਦੋਂ ਸਾਡੇ ਵੇਲੇ ਦਾ ਰੇਟ ਹੁੰਦਾ ਸੀ 1200 ਤੋਂ 2500 ਤੱਕ ਕਿਲੋ ਦਾ ਫੀਮ ਦਾ।
ਹੂੰ ਹੂੰ।
ਗ੍ਰੈਵਿਟੀ ਚੈੱਕ ਕਰਨੀ ਹੈ, ਜਿਹੜੀ ਜਮਾ ਟੌਪ ਏ ਕਲਾਸ ਫੀਮ ਆ ਉਹ 2500 ਨੂੰ ਕਿਲੋ ਸੀ।
ਕਿਲੋ।
ਹਾਂ ਠੀਕ ਹੈ।
ਹੂੰ
ਹੁਣ ਜੱਟ ਦਾ ਕਦੋਂ ਜੀ ਕਰਦਾ ਵੀ ਏ ਕਲਾਸ 2500 ਨੂੰ ਦੇਵਾਂ ਮੈਂ? ਉਹਨੂੰ ਪਤਾ ਬਾਹਰ ਲੱਖ ਨੂੰ ਵਿਕਦੀ ਹੈ।
ਹੂੰ। ਦੋ ਨੂੰ
ਉਹਨੇ ਦਬੜੂ ਘੁਸੜੂ ਦਬੜੂ ਘੁਸੜੂ ਕਰਕੇ ਸਰਕਾਰ ਨੂੰ ਦੇ ਦੇਣੇ, ਦੂਜਾ ਕੱਢ ਕੇ ਲੱਖ ਰੁਪਈਏ ਨੂੰ ਬਾਹਰ ਵੇਚ ਦੇਣਾ।
ਆਪਣੇ ਕਾਮਯਾਬ ਨਹੀਂ ਹੋਣੀ, ਤੁਹਾਡਾ ਕਹਿਣ ਦਾ ਮਤਲਬ। ਬਾਬਾ, ਅਸੀਂ ਪਿਛਲੇ ਸਾਲ ਗਏ ਸੀ ਮਾਰਚ 'ਚ, ਉਦੋਂ ਚੀਰਾ ਲੱਗਦਾ ਹੁੰਦਾ ਉਧਰ। ਉੱਥੇ ਸਾਡੇ ਬੰਦੇ ਨੇ ਗੱਲਾਂ ਹੋਈਆਂ, ਉਹ ਕਹਿੰਦਾ ਯਾਰ ਜਿਵੇਂ ਤੁਹਾਡੇ ਨਰਮੇ ਪਹਿਲਾਂ ਦੇਸੀ ਤੁਸੀਂ ਘਰੇ ਮਲ ਕੇ ਲਾਉਂਦੇ ਸੀ ਹਨਾ, ਵੀ ਪਾਉਂਦੇ ਸੀ ਹੱਥਾਂ ਨਾਲ ਹਨਾ, ਸਵਾਹ 'ਚ ਮਲ ਕੇ ਘਰ ਦਾ ਵੀ ਜਿਹੜੇ ਨਰਮੇ ਦੇ ਚੰਗੇ ਕੱਦ ਹੋਣਾ, ਚੰਗਾ ਝਾੜ ਨਿਕਲਿਆ ਹੋਣਾ ਉਹ ਆਪਾਂ ਬੀਜ ਰੱਖ ਲੈਂਦੇ ਸੀ।
ਹਾਂ ਬਿਲਕੁਲ
ਹੁਣ ਕਹਿੰਦਾ ਤੁਹਾਡੇ ਕੋਲ ਹੈ ਬੀਜ?
ਹਾਂ, ਨਹੀਂ, ਹਾਈਬ੍ਰਿਡ ਹੀ ਹੋਊਗਾ,
ਮੈਂ ਕਿਹਾ ਨਹੀਂ, ਹਾਈਬ੍ਰਿਡ ਹੋ ਗਿਆ। ਕਹਿੰਦਾ ਸਿਸਟਮ ਬਦਲ ਗਿਆ ਨਾ। ਉਹ ਮੈਂ ਕਹਿੰਦਾ ਸਾਡੇ ਵੀ ਬੀਜ ਬੂ ਬਦਲਤੇ, ਪਹਿਲਾਂ ਵਾਲੀ ਗੱਲ ਪਹਿਲਾਂ ਭੁੱਕੀ ਆਉਂਦੀ ਬਾਬਾ ਸਾਰੀ, ਮੈਨੂੰ ਤਾਂ ਪਤਾ ਨਹੀਂ ਗੱਲਾਂ ਸੁਣੀਆਂ ਵੀ ਸਾਰੀ ਜਿਵੇਂ ਛਟੀਆਂ ਆਪਾਂ ਸਾਰੀ ਛਟੀ ਪੱਟ ਕੇ ਵਿੱਚ ਜੜ ਉਵੇਂ ਰਗੜ ਕੇ ਉਹ ਆਉਂਦੀ ਹੁੰਦੀ ਸੀ ਕਹਿੰਦੇ ਹਨਾ, ਤੇ ਉਹਦੇ ਚ ਪੂਰਾ ਫੁੱਲ ਨਸ਼ਾ ਹੁੰਦਾ ਸੀ।
ਹਾਈਬ੍ਰਿਡ ਆ ਉਹ। ਹਾਂ, ਹੁਣ ਕੱਲੇ ਡੋਡਿਆਂ 'ਚ ਨਸ਼ਾ ਹੈ, ਥੱਲੇ ਥੱਲੇ ਟਾਂਗਰ ਹੈ।
ਉਹਨਾਂ ਹੈ ਨਹੀਂ ਫੇਰ ਥੱਲੇ ਟਾਂਗਰ ਬੀਜ ਬਦਲਣ ਦਾ ਕਾਰਨ ਹੀ ਹੋਇਆ ਨਾ।
ਹਾਂ, ਉਹ ਤਾਂ ਹਾਈਬ੍ਰਿਡ ਹੋ ਗਿਆ ਨਾ, ਕਿਉਂਕਿ ਝਾੜ ਵੱਧ ਲੈਣਾ।
ਹੂੰ ਹੂੰ
ਅੱਗੇ ਕੀ ਸੀ, ਜਿਹੜਾ ਜੱਟ ਆ ਉੱਥੋਂ ਦਾ ਕਿਸਾਨ ਹੈ, ਉਹਨੂੰ ਮਤਲਬ ਕਿ ਕੋਈ ਬੰਦਸ਼ ਨਹੀਂ ਸੀ।
ਉਹ ਕੁਦਰਤੀ ਸੀ।
ਉਹ ਕਹਿ ਦਿੰਦਾ ਸੀ ਜੀ ਦੇਖੋ ਮੇਰੇ ਤਾਂ ਗੜੇ ਪੈ ਗਏ, ਮੀਂਹ ਪੈ ਗਿਆ, ਫੀਮ ਝੜ ਗਈ, ਮੈਂ ਨਹੀਂ ਦੇ ਸਕਦਾ।
ਹੂੰ
ਹੁਣ ਕੋਈ ਮਤਲਬ ਨਹੀਂ,
ਹੁਣ ਤਾਂ ਲਾਇਸੈਂਸ ਕੈਂਸਲ ਆ, ਉਹ ਚਾਹੇ ਮੁੱਲ ਲਿਆਵੇ, ਕਾਲੇ ਚੋਰ ਤੋਂ ਲਿਆਵੇ,
ਕਾਲੇ ਚੋਰ ਤੋਂ ਲਿਆਵੇ, ਸਰਕਾਰ ਨੇ ਆਪਦੀ ਲੈਣੀ ਲੈਣੀ ਹੈ,
ਲੈਣੀ ਲੈਣੀ ਚਾਹੇ ਜਮਾ ਫਣਾ ਹੋ ਜੇ ਸਾਹਮਣੇ।
ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ।
ਹੂੰ ਹੂੰ
ਠੀਕ ਹੈ, ਇਹ ਸਾਰਾ ਕੁਝ ਦਬੜੂ ਘੁਸੜੂ ਚੱਲਦਾ, ਜੁਰਮਾਨਾ ਭਰਦੇ ਆ ਅਸੀਂ, ਮਲਾਈ ਲੈ ਜਾਂਦੇ ਆ ਗਾਂਹ ਵਾਲੇ।
ਹੂੰ ਹੂੰ
ਠੀਕ ਹੈ, ਵੀ ਇਹ ਖੇਤੀ ਤਾਂ ਤਾਂ ਹੋ ਸਕਦੀ ਹੈ ਭਾਈ ਜਮਾਂ ਪ੍ਰਧਾਨ ਮੰਤਰੀ ਨਾਲ ਹੋਵੇ, ਲਿਖ ਕੇ ਦੇਵੇ, ਯੂਐਨ ਚ ਗੱਲ ਹੋਵੇ।
ਹੂੰ ਹੂੰ।
ਲੋ ਜੀ, ਇਹ ਸੀ ਅੱਜ ਦੀ ਤਾਰੀ ਬਾਬਾ ਜੀ ਦੀ ਵੀਡੀਓ ਜਿਹਦੇ ਵਿੱਚ ਉਹਨਾਂ ਨੇ ਆਪਣੀ ਮਾਜ਼ੀ ਦੀਆਂ ਗੱਲਾਂ ਸੁਣਾਈਆਂ ਨੇ। ਅੱਛਾ, ਮਾਨ ਬਠਿੰਡੇ ਵਾਲਾ ਜਿਹੜਾ ਨਾ, ਠੀਕ ਹੈ, ਅੱਲਾ ਦੀ ਕਿਸੇ ਐਡਾ ਚਸਕੇ ਲੈ ਕੇ ਗੱਲ ਪੁੱਛਦਾ ਹੈ ਨਾ, ਬਾਬਾ ਫਿਰ ਤੂੰ ਭੁੱਖੀ ਕਦੋਂ ਸ਼ੁਰੂ ਕੀਤੀ?
ਉਹ ਹਾਂ। ਅੱਛਾ, ਦੂਸਰਾ ਉਹ ਗੱਲ ਉਹਨਾਂ ਦੀ ਗੱਲ ਵਧੀਆ ਸੀ।
ਕਿਹੜੀ?
ਜਿਹੜੀ ਕਹਿੰਦਾ ਕਿ ਚੀਨੀ ਦੇ ਟਰੱਕ ਲੁੱਟੇ ਗਏ, ਇੱਕ ਰਹਿ ਗਿਆ, ਉਹ ਅਸੀਂ ਲੁੱਟ ਲਿਆ। ਉਹ ਅੱਗੋਂ ਜਿਹੜਾ ਰਹਿੰਦਾ ਸੀ, ਉਹ ਜਿਹਨੂੰ ਲਾਇਆ, ਉਹਨੇ ਕਿਹਾ ਮੀਂਹ ਚ ਸਾਰਾ ਉਹ
ਓਏ ਉਹ ਇਹ ਹਿਸਾਬ ਹੋਇਆ ਨਾ, ਚੋਰਾਂ ਨੂੰ ਪੈ ਗਏ ਮੋਰ ਤੇ ਮੋਰਾਂ ਨੂੰ ਪੈ ਗਏ ਹੋਰ, ਠੀਕ ਹੈ।
ਤੇ ਮੋਰਾਂ ਨੂੰ ਪੈ ਗਏ ਹੋਰ। ਕਹਿੰਦਾ ਲੱਕ ਅਸੀਂ ਆਪਣੇ ਛਲਾ ਲਏ ਲਾ ਲਾ ਕੇ ਕਿ ਮਜ਼ਦੂਰ ਨਾ ਹੋਣਗੇ। ਮੈਂ ਕਹਾਂ ਮੈਂ ਵੱਧ ਲੈਣੇ ਨੇ, ਉਹ ਜਿਹਦਾ ਟਰੱਕ ਉਹ ਕਹੇ ਮੈਂ ਵੱਧ ਲੈਣੇ ਨੇ।
ਕਹਿੰਦਾ ਤਾਂ ਮੀਂਹ ਪਿਆ ਤੇ ਖੁਰ ਗਈ ਚੀਨੀ, ਕਹਿੰਦਾ ਕੱਲ੍ਹ ਹੀ ਗੱਟੂ ਹੀ ਬਚੇ ਨੇ।
ਉਹ ਤੇ ਕਹਿੰਦਾ ਮੀਂਹ ਪਿਆ ਤੇ ਵੀ ਖੁਰ ਗਈ। ਦੋ ਕੁ ਗੱਟੇ ਕਹਿੰਦਾ ਉਹਨਾਂ ਨੇ ਗਿੱਲੇ ਕਰਕੇ ਸੁੱਟ ਛੱਡੇ, ਬਾਕੀ ਉਹਨਾਂ ਨੇ ਕਿਹਾ ਹੈ ਹੀ ਕੋਈ ਨਹੀਂ।
ਤੋਬਾ ਤੋਬਾ ਤੋਬਾ।
ਉਹਨਾਂ ਨੂੰ ਪਤਾ ਸੀ ਇਸ ਦਾ ਵਾਲੀ ਵਾਰਸ ਹੀ ਕੋਈ ਨਹੀਂ।
ਅੱਛਾ, ਇਹਦਾ ਮਤਲਬ ਹੈ ਕਿ ਤਾਰੀ ਬਾਬਾ ਇਹ ਸਾਰੇ ਮਾਮਲਾਤਾਂ ਤੋਂ ਬਾਅਦ ਰਾਜਸਥਾਨ ਗਿਆ ਹੈ।
ਬਿਲਕੁਲ। ਅੱਛਾ, ਉਹ ਵੀ ਸਹੀ ਸੀ, ਕਹਿੰਦਾ ਜੇ ਚੋਲਾਂ ਦੇ ਗੱਡੇ ਲਾ ਲਓਗੇ ਤੇ ਹੈਲਪਰ ਚੜਿਆ ਤੇ ਕਹਿੰਦਾ ਖੱਡੇ ਦੇ ਵਿੱਚ।
ਹੈਂ? ਤੋਬਾ ਤੋਬਾ ਤੋਬਾ।
ਅੱਛਾ, ਜਿਹੜੇ ਚੋਰੀ ਕਰਦੇ ਉਹਨਾਂ ਨੂੰ ਬਹੁਤ ਟ੍ਰਿਕ ਹੁੰਦੀ ਆ।
ਅੱਛਾ, ਗੱਲ ਇਹ ਵੇ, ਅੱਛਾ ਫਿਰ ਵੱਡੀ ਗੱਲ ਇਹ ਵੇ ਕਿ ਉੱਥੇ ਦੀ ਦੇਖੋ ਜੀ, ਜਿਹੜੀ ਉੱਥੇ ਦੀ ਗੁੰਡਾਗਰਦੀ ਹੈ ਨਾ ਤੇ ਬਦਮਾਸ਼ੀ ਹੈ, ਉਹ ਪੁਲਿਸ ਕੁਛ ਨਹੀਂ ਕਹਿੰਦੀ। It's ਮੀਨ ਕਿ ਯਾਰ, ਇਟਸ ਮੀਨ ਕਿ ਉਹ ਕਿਹਾ ਨੀ, ਉਹਨਾਂ ਨੇ ਕਿਹਾ ਭਾਈਜਾਨ ਫੀ ਪਰਮਿਟ ਦਾ 5000 ਰੁਪਇਆ।
ਨਾਲ ਰਲੀ ਹੈ। ਉਹਨੇ ਕਿਹਾ ਸਾਡੀਆਂ ਗੱਡੀਆਂ ਸਾਰੀਆਂ ਲੁੱਟੀਆਂ ਗਈਆਂ ਤੇ ਉਹਨਾਂ ਨੇ ਕਿਹਾ ਪਰਮਿਟ ਮਿਲਣਗੇ ਪਰ ਫੀ ਪਰਮਿਟ ਤੇ ਕਹਿੰਦਾ ਉੱਥੇ ਵੇਖ ਕੇ ਕਹਿਣ ਕਿ ਉਹ ਵੇਖੋ ਫਲਾਣਾ।
ਹਾਂ, ਕਹਿੰਦਾ ਸਾਰੀ ਦਰਾਜ ਚ ਰੱਖੀ ਬੈਠੇ ਸੀਗੇ ਫਲਾਣੀ ਗੱਡੀ ਦੇ ਨੰਬਰ ਤੇ।
ਕਹਿੰਦਾ ਕਹਿੰਦਾ ਰਾਤ ਨੂੰ ਆਪ ਹੀ ਤਾਂ ਲੁੱਟ ਕੇ ਗਏ ਹਨ।
ਹਾਂ, ਠੀਕ ਹੈ, ਇਹ ਵਾਕਈ ਨੋ ਡਾਊਟ, ਬਟ ਇਹ ਵੇ ਕਿ ਤਾਰੀ ਬਾਬਾ ਦੀ ਉਹ ਟਾਈਮ ਦੀਆਂ ਗੱਲਾਂ ਨੇ, ਮੇ ਬੀ ਕਿ ਹੁਣ ਕੁਝ ਚੇਂਜ ਹੋ ਗਿਆ ਹੋਵੇ, ਉਹ ਤਾਂ ਸਾਡੇ ਭੈਣ ਭਰਾ ਬਿਹਤਰ ਦੱਸ ਸਕਦੇ ਨੇ ਸਾਨੂੰ ਕਿ ਹੁਣ ਵੀ ਚੇਂਜ ਹੋ ਗਿਆ ਹੈ ਕਿ ਨਹੀਂ ਹੋਇਆ।
ਉਹਨਾਂ ਨੇ ਕਿਹਾ ਹਾਂ, ਉਹ ਚੇਂਜ ਹੋ ਗਿਆ ਕਿ ਨਹੀਂ ਹੋਇਆ। ਬਾਕੀ ਇਹ ਕਿ ਵਾਕਈ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀ ਨਾ ਉਹ ਸਿੱਧੀਆਂ ਸਨ।
ਹਾਏ ਹਾਏ,
ਕਹਿੰਦਾ ਚਾਚੇ ਦੀਆਂ ਤਿੰਨ ਚਾਰ ਗੱਡੀਆਂ ਜਿਹੜੀਆਂ ਜਾਣ ਦੋ।
ਕਹਿੰਦਾ ਮੈਂ ਰੁਪਈਆ 2000 ਦਿੱਤਾ, ਕਹਿੰਦਾ ਚਾਚੇ ਦੀਆਂ ਗੱਡੀਆਂ ਜਾਣ ਦਿਓ। ਮੈਂ ਕਿਹਾ ਪੈਸੇ ਦਿੱਤੇ, ਪੈਸੇ ਦਿੱਤੇ ਤੇ ਚਾਚਾ ਆਪਣਾ ਹੀ ਹੈ।
ਚਾਚਾ ਆਪਣਾ ਹੈ।
ਠੀਕ ਹੈ, ਬਾਕੀ ਕਿਹੋ ਜਿਹੀ ਲੱਗੀ ਤੁਹਾਨੂੰ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ।
ਹਾਂ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।